ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਉਹ ਭਲਾ ਬੰਤ ਨਹੀਂ ਹੈਗਾ ਯਾਰ, ਲੱਗਦਾ ਤਾਂ ਉਹੀ ਆ। ਦੇਖ ਲੈਨੇ ਚੱਲ ਜਾ ਕੇ ਲਵੇ। ਇਹਦੇ ਤਾਂ ਕੱਢ ਕੇ ਕੰਡਾ ਯਾਰ, ਇਧਰੋਂ ਬਣ ਜੂ 20,000 ਰੁਪਇਆ ਆਪਾਂ ਨੂੰ। ਉਹੀ ਭੈਣ ਦੀ ਫੁੱਦੀ ਗੱਟਿਆਂ ਨਾਲ ਢੂਈ ਹਿਲਾ ਲਈ। ਢੇਡਾ ਆਹ ਕੰਮ ਵਧੀਆ ਓਏ, ਪੈਸੇ ਵਧੀਆ ਬਣਦੇ ਆ। ਲਵੇ 10 ਦਿਨਾਂ ਚ 2.5 ਲੱਖ ਰੁਪਇਆ ਬਣ ਗਿਆ ਆ ਓਏ। ਬੰਤ ਕਹਿਣੇ ਤਾਂ ਭੈਣ ਦੀ ਲੰਨ ਖੂਹ ਦੇ ਦੇ ਰੱਖਿਆ ਓਏ। ਲੰਘਿਆ ਜਾਊ ਭਲਾ ਯਾਰ, ਊਂ ਨਾ ਬੰਦ ਤਰਾ ਲਈਏ। ਗਾਂਡ ਪੰਗੇ ਆਪਾਂ ਵੀ ਕਸੂਤੇ ਲੈਨੇ, ਢੂਈ ਪਹਿਲਾਂ ਹੀ ਦੁਖੀ ਜਾਂਦੀ ਆ। ਆਹਾ ਹਾ ਹਾ ਹਾ, ਬੰਤੀ ਹੈ ਨਾ। ਉਹ ਕਿਵੇਂ ਬੰਤ? ਹਲੋ, ਸੁੱਤਾ ਪਿਆ ਕਿ?
ਆਓ।
ਕਿਵੇਂ ਬੰਤ?
ਉਹ ਕਿਵੇਂ ਆ?
ਠੀਕ ਆ, ਠੀਕ ਆ।
ਕਿੱਧਰ ਫਿਰਦਾ ਐ?
ਨੀਂਦ ਆ ਗਈ ਸੀ?
ਹੋਰ ਮੈਂ ਛੌਂ ਅੱਖ ਜੀ ਲੱਗ ਗਈ ਸੀ।
ਅੱਛਾ, ਅੱਖ ਲੱਗ ਗਈ ਸੀ।
ਉਹ ਰਾਤ ਨੂੰ ਧੀ ਦੇ ਲੰਦੀ ਆ, ਨੀਂਦ ਨਹੀਂ ਆਉਂਦੀ, ਘੱਟ ਆਉਂਦੀ ਆ।
ਅੱਛਾ।
ਹੋਰ?
ਉਹ ਮੈਂ ਤੇਰੇ ਕੋਲੇ ਕੰਮ ਆਇਆ ਸੀ ਯਾਰ।
ਅੱਛਾ।
ਹੋਰ?
ਹੋਰ ਪਰਿਵਾਰ ਠੀਕ ਆ ਘਰੇ?
ਵਧੀਆ ਵਧੀਆ, ਆਪਣੇ ਦੱਸ।
ਵਧੀਆ, ਸਾਰੇ ਠੀਕ ਆ।
ਠੀਕ ਆ, ਵਧੀਆ ਹੀ ਚਾਹੀਦਾ।
ਹੋਰ?
ਵਧੀਆ ਜਮਾ, ਓਕੇ ਦੀ ਰਿਪੋਰਟ ਆ।
ਚਲੋ ਚੰਗਾ ਹੈ।
ਮੈਂ ਤੇਰੇ ਕੋਲੇ ਉਹ ਗੱਲ ਕਰਦਾ ਸੀ ਜ਼ਿਕਰ ਮਾੜਾ ਜਿਹਾ।
ਕਿਵੇਂ?
ਉਹ ਜਿਹੜੀ ਆਪਣੀ ਲੜਕੀ ਨਹੀਂ ਛਿੰਦਰ?
ਅੱਛਾ।
ਉਹਦਾ ਮੈਂ ਰਿਸ਼ਤਾ ਦੇਖ ਕੇ ਆਇਆ, ਵਧੀਆ ਘਰ ਆ।
ਅੱਛਾ।
ਹਾਂ।
ਇਹ ਤਾਂ ਯਾਰ ਤੂੰ ਬਚਾ ਦੇ ਕੰਮ ਕਰਦੇ, ਮੈਂ ਤਾਂ ਅੱਧਾ ਹੋ ਗਿਆ ਇਹਦੇ ਝੋਰੇ 'ਚ ਯਾਰ।
ਉਹ ਮੈਂ ਗਿਆ ਸੀਗਾ ਪਰਸੋਂ।
ਅੱਛਾ।
ਮੁੰਡਾ ਦੇਖ ਕੇ ਆਇਆ, ਵਧੀਆ ਘੈਂਟ ਆ।
ਠੀਕ ਹੈ।
8 ਕਿੱਲੇ ਜ਼ਮੀਨ ਆ।
ਅੱਛਾ।
ਝੋਟੇ ਦੇ ਸਿਰ ਵਰਗੀ ਜ਼ਮੀਨ ਆ, ਢਾਣੀ ਚ ਘਰ ਆ।
ਕੋਈ ਨਸ਼ਾ ਪੱਤਾ ਤਾਂ ਹੀ ਕਰਦਾ?
ਜਮਾ ਨਹੀਂ ਯਾਰ, ਗਾਰੰਟੀ ਆਪਣੀ।
ਹਾਂ, ਦੇਖੀ ਕਿਤੇ ਪਹਿਲਾਂ ਤੈਨੂੰ ਪਤਾ ਕੀ ਕੁਛ ਹੋ ਕੇ ਹਟਿਆ।
ਨਹੀਂ ਨਹੀਂ ਯਾਰ, ਆਪਾਂ ਲਿਖ ਕੇ ਦੇ ਦਾਂਗੇ ਯਾਰ, ਕੁਛ ਖਾਂਦਾ ਪੀਂਦਾ ਹੋਵੇ
ਐਂ ਤਾਂ ਖੜ ਤੇਰੇ ਤੇ ਯਕੀਨ ਹੈ।
ਮਾੜਾ ਕੰਮ ਨਹੀਂ ਕਰਦੇ ਆਪਾਂ, ਪੈਸੇ ਘੱਟ ਲੈ ਲਾਂਗੇ।
ਹਾਂ ਹਾਂ।
ਹਾਂ।
ਫਿਰ ਮੁੰਡਾ ਦੇਖ ਕੇ ਆਈਏ ਪਹਿਲਾਂ।
ਦੇਖਾ ਦਿਖਾਈ ਕਰਾ ਦੂੰ ਪਹਿਲਾਂ।
ਹਾਂ।
ਤੂੰ ਐ ਤਾਂ ਦੇਖ ਵੀ ਉਹਦਾ ਘਰ-ਬਾਰ ਦਿਖਾ ਦੂੰਗਾ।
ਹਾਂ। ਘਰ-ਬਾਰ ਦੇਖ ਕੇ, ਮੁੰਡਾ ਦੇਖ ਕੇ।
ਹਾਂ।
ਫੇਰ ਕੋਈ ਗੱਲ ਤੋਰਾਂਗੇ ਗਾਹਾਂ।
ਘਰ-ਬਾਰ ਵਧੀਆ, ਗੱਡੀ ਆ, ਚੰਗਾ। ਉਹਦੇ ਇੱਕ ਮੁੰਡਾ ਗਾ, ਉਹ ਕੁਛ ਨਹੀਂ ਕਹਿੰਦਾ।
ਪਹਿਲਾਂ ਵਿਆਹ ਸੀ?
ਵਿਆਹ ਹੈ ਸੀ ਪਹਿਲਾਂ, ਵਿਚਾਰੀ ਉਹ ਹੋ ਗਈ।
ਗੁਜ਼ਰ ਗਈ।
ਗੁਜ਼ਰ ਗਈ, ਡੈਥ ਹੋ ਗਈ।
ਮਾੜਾ ਹੀ ਹੋਇਆ ਭਾਈ, ਚਲੋ।
ਮਾੜਾ ਤਾਂ ਹੋਇਆ ਵਿਚਾਰਾ, ਤਾਂਹੀਓ ਤਾਂ ਯਾਰ ਭਟਕਦਾ ਫਿਰਦਾ।
ਹਾਂ ਹਾਂ।
ਮੈਂ ਰੋਟੀ ਪਕਾਉਣ ਵਾਲਾ ਨਹੀਂ ਹੈਗਾ, ਮੈਂ ਮੈਨੂੰ ਦੱਸ ਪਾਈ ਸੀ ਉਹਨੇ, ਕਹਿੰਦਾ ਯਾਰ ਮੇਰਾ ਹੱਲ ਕਰ ਬਾਈ ਬਣ ਕੇ।
ਅੱਛਾ।
ਮੈਂ ਕਿਹਾ ਚੱਲ ਕਰ ਦਿੰਨੇ ਆ ਯਾਰ, ਉਹਨੇ ਹੱਥ ਮਚਾਈ ਜਾਂਦੇ ਦੋਨੇ।
ਠੀਕ ਹੈ।
ਕੋਈ ਗੱਲ ਨਹੀਂ, ਮਹਾ ਕਰ ਦਿੰਨੇ ਆ ਭਰਾਵਾ, ਦੇਖਾ ਦਿਖਾਈ ਕਰ ਲੈਨੇ ਆਪਾਂ, ਹੈਂ।
ਹਾਂ।
ਔਖਾ ਬੰਦੇ ਨੂੰ ਭਾਈ ਰੋਟੀ ਟੁੱਕ ਪਕਾਉਣਾ।
ਔਖਾ ਤਾਂ ਹੈਗਾ ਹੀ ਆ ਹੁਣ।
ਹਾਂ।
ਐ ਸੀ ਫਿਰ ਦੇਖਾ ਦਿਖਾਈ ਕਰ ਲੈਨੇ ਆ।
ਹਾਂ, ਮੈਂ ਤਾਂ ਤੈਨੂੰ ਆਪ ਕਹਿਣਾ ਯਾਰ, ਫਿਰ ਮੁੰਡਾ ਦੇਖ ਆਉਣੇ ਪਹਿਲਾਂ।
ਆਇਆ ਨਾ।
ਹਾਂ।
ਕਿਸੇ ਬੰਨੇ ਲੱਗ ਜੂ ਵਿਚਾਰੀ ਧੀ।
ਓਏ ਹੋਰ ਯਾਰ, ਘਰੇ ਬੈਠੀ ਆ, ਬਹੁਤ ਔਖਾ ਹੋ ਰਿਹਾ।
ਔਖਾ ਹੋ ਜਾਂਦਾ, ਆਪਦਾ ਵੀ ਔਖਾ ਤੇਰਾ।
ਹੋਰ ਹੁਣ।
ਐ ਧੀ ਧਿਆਣੀ ਆਪਦੇ ਘਰੇ ਹਾਂ, ਉਸ 'ਚ ਹੀ ਭਲਾ ਹੈਗਾ।
ਘਰੇ ਜਾਵੇ। ਹੋਰ ਹੁਣ ਤੂੰ ਚੰਗਾ ਕੰਮ ਆ ਯਾਰ, ਪੁੰਨ ਕੱਟ ਲਿਆ।
ਹੋਰ ਯਾਰ, ਮੈਨੂੰ ਉਹਨੇ ਵੀ ਵਧੀਆ ਯਾਰ ਵਿਚਾਰਾ, ਉਹਦੀ ਵੀ ਰੋਟੀ ਪੱਕਦੀ ਹੋ ਜੂਗੀ।
ਹਾਂ, ਦੋਨੇ ਘਰਾਂ ਦੀ ਕੰਮ ਵਧੀਆ ਹੋ ਜੂ।
ਹਾਂ, ਬੰਦਾ ਵਧੀਆ ਵਰਤ ਵਰਤੇਵੇ ਵਾਲਾ ਬੰਦਾ, ਇਹੋ ਜਿਹੀ ਗੱਲ ਨਹੀਂ ਹੈਗੀ।
ਬਸ ਆਪਾਂ ਨੂੰ ਤਾਂ ਵਧੀਆ ਹੀ ਚਾਹੀਦਾ ਹੈ।
ਵਧੀਆ ਬੰਦਾ ਲਿਖ ਕੇ ਲੈ ਲਾ ਮੇਰੇ ਤੋਂ।
ਠੀਕ ਹੈ।
ਜੇ ਕੋਈ ਨਸ਼ਾ ਪੱਤਾ ਕਰਦਾ ਹੋਵੇ, ਚਾਹੇ ਕੋਈ ਗਲਤ ਕੰਮ ਕਰਦਾ ਹੋਵੇ, ਤੇ ਆਪਾਂ ਬੈਠੇ ਆ।
ਅੱਛਾ। ਅੱਛਾ। ਗਰੰਟੀ ਹੈ ਤੇਰੀ?
ਜਮਾ ਗਰੰਟੀ ਆ ਯਾਰ।
ਬਸ ਠੀਕ ਹੈ, ਫੇਰ ਕਾਹਦੀ ਟੈਨਸ਼ਨ ਹੈ?
ਟੈਨਸ਼ਨ, ਤੈਨੂੰ ਵਧੀਆ ਰਿਸ਼ਤਾ ਲੈ ਕੇ ਆਇਆ, ਮਾੜਾ ਨਹੀਂ ਆਪਾਂ ਕਰਾਉਂਦੇ।
ਠੀਕ ਹੈ, ਠੀਕ ਹੈ।
ਹਾਂ।
ਚਲ ਚੰਗੀ ਗੱਲ ਹੈ।
ਆ ਭਲਾ ਭਈਏ ਜੇ ਸੋਡੇ ਲੱਗ ਰਿਹਾ?
ਹਾਂ, ਲਾਈ ਜਾਂਦੇ ਆ, ਝੋਨਾ ਰਹਿੰਦਾ 2-3 ਕਿੱਲੇ, ਮੂੰਗੀ ਬੀਜੀ ਸੀ।
ਤਾਂਹੀਓ ਬੈਠਾ ਹੋ ਰਿਹਾ।
ਹੋਰ
ਮੈਂ ਉਧਰੋਂ ਘਰੋਂ ਭਾਲ ਕੇ ਆਇਆ ਸੀ, ਮੈਨੂੰ ਠਾਇਆ ਨਹੀਂਗਾ।
ਅੱਛਾ।
ਪਰ ਮੈਂ ਇੱਧਰ ਆ ਗਿਆ।
ਮੈਂ ਫਿਰ ਕਾ ਮੋਟਰ ਚੱਲੀ ਸੀ, ਕੋ ਲਾਈ ਜਾਂਦੇ ਆ, ਮੈਂ ਕਿਹਾ ਬੰਦਾ ਕੋਲੇ ਤਾਂ ਬੈਠੀ ਕੋਈ।
ਅੱਛਾ, ਵਧੀਆ, ਝੋਨਾ ਦਾ ਕੰਮ ਤਾਂ ਹੁਣ ਕਰਨਾ ਹੀ ਆ ਯਾਰ।
ਹਾਂ, ਜਿੰਨਾ ਕੁ ਹੁੰਦਾ ਕਰ ਲੈਨੇ ਆ।
ਕਿੰਨਾ ਕੁ ਬਾਣ ਆ ਭਲਾ?
ਬਾਣ ਆਪਣੇ ਕੋਲੇ?
ਹਾਂ।
ਆਪਣੇ ਕੋਲੇ 12 ਕਿੱਲੇ।
12 ਕਿੱਲੇ?
ਹਾਂ।
ਠੀਕ ਆ, ਵਧੀਆ ਬਾਣ ਆ ਨਾ?
ਵਧੀਆ ਵਧੀਆ, ਇੱਕ ਨੰਬਰ ਪਾਣੀ ਆ, ਚੰਗਾ ਬਾਣ ਹੈ।
ਵਧੀਆ ਯਾਰ।
ਆਪਦੇ ਘਰੇ ਵਧੀਆ ਸੌਖੇ ਆ।
ਰੱਬ ਸੌਖੀ ਰੱਖੇ।
ਹਾਂ ਹਾਂ।
ਤੰਗੀ ਨਾ ਆਉਣ ਦੇਵੇ।
ਤੰਗੀ ਤਾਂ ਆਈ।
ਮਾੜਾ ਨਾ ਕਰੋ ਕਿਸੇ ਦਾ।
ਮਾੜਾ ਆਪਾਂ ਕਿਹਦਾ ਕਰਨਾ ਯਾਰ, ਆਪਦੀ ਕਰਦੇ ਆ, ਆਪਦੀ ਖਾਂਦੇ ਆ।
ਬਸ। ਹਾਂ। ਲੈ ਹੁਣ ਚਾਲੇ ਪਾਈਏ।
ਘਰ ਨੂੰ ਚੱਲ ਗਏ?
ਹੋਰ ਫਿਰ ਦੇਖਾ ਦਿਖਾਈ ਮੈਂ ਫੋਨ ਕਰ ਦਾਂਗੇ ਆਪਾਂ, ਦੇਖਾ ਦਿਖਾਈ ਕਰਾ ਲੈਂਦੇ ਆ।
ਅੱਜ ਹੀ ਹਨਾ?
ਅੱਜ ਹੀ ਚੱਕ ਦਿੰਦੇ ਆ ਕੰਮ ਨੂੰ, ਦੇਖ
ਲੈ ਚੱਲ ਫਿਰ, ਮੈਂ ਨਾਲੇ ਘਰੇ ਮਾੜੀ ਜੀ ਰਾਇ ਕਰ ਲਾਂ।
ਹਾਂ, ਰਾਏ ਕਰ ਲਾ, ਰਾਏ ਤਾਂ ਜ਼ਰੂਰੀ ਆ ਯਾਰ।
ਘਰੇ ਤਾਂ ਰਾਇ ਕਰਨੀ ਪਊ।
ਜ਼ਰੂਰੀ ਆ, ਰਾਏ ਤਾਂ ਜ਼ਰੂਰੀ ਦੱਸ ਦੀ ਚੱਲ ਮੈਨੂੰ।
ਫਿਰ ਮੈਂ ਤੈਨੂੰ ਦੱਸ ਦੂੰ। ਚੱਲ ਫਿਰ ਚੱਲ ਗਏ।
ਚੱਲ ਫਿਰ।
ਆ ਜਾ।
ਚੱਲ ਫਿਰ। ਇੱਥੇ ਸਕੂਟਰ ਤੇ ਹੀ ਰਹਿਣਾ ਮੈਂ ਤਾਂ।
ਸਕੂਟਰ ਤੇ ਆਇਆ ਓਏ? ਅੱਛਾ, ਕੰਜਰ ਦਾ ਇੱਕ ਤਾਂ ਚਿੱਕੜ ਜਿਹਾ ਬਾਹਲਾ ਹੋ ਰਿਹਾ, ਵਾਹਵਾ ਲਈ ਫਿਰਦਾ ਹੈ।
ਆ ਵਧੀਆ ਮੀਂਹ ਪਾਤਾ ਯਾਰ, ਫਿਰ ਲੈ ਕੇ ਤਾਂ ਜਾਣਾ ਪੈਂਦਾ ਹੀ ਆ ਭਰਾਵਾ।
ਮੀਂਹ ਵਾਲਾ ਤਾਂ ਖੈਰ ਵਧੀਆ ਹੋ ਗਿਆ ਭਾਈ।
ਇਹੋ ਜਿਹੇ ਕੰਮਾਂ 'ਚ ਤਾਂ ਜਾਣਾ ਪੈਂਦਾ ਹੈ।
ਹਾਂ ਹਾਂ, ਜਾਣਾ ਆਉਣਾ ਤਾਂ ਪੈਂਦਾ ਹੀ ਆ ਫਿਰ।
ਹਾਂ।
ਆ ਜਾ।
ਆਇਆ ਨਾ ਫਿਰ, ਜ਼ਬਾਨ ਦਿੱਤੀ ਹੋਈ ਆ ਅੱਗੇ ਵੀ ਤੇ ਤੈਨੂੰ ਵੀ ਆਖਿਆ ਸੀ ਭਰਾਵਾ।
ਭੈਣ ਦੇ ਜ਼ਿਆਦਾ ਸਾਡੇ ਤੇ ਯਾਰ ਮੀਂਹ ਨਾਲ ਘਾਰਾ ਪੈ ਗਿਆ, ਖੂਹ ਹੀ ਬਹਿ ਗਿਆ।
ਅਜੇ ਤਾਂ ਲਾ ਨਾ ਯਾਰ ਮਿੱਟੀ ਇਹ, ਮੈਂ ਉੱਧਰ ਦੀ ਮੱਥਾ ਟੱਪ ਕੇ ਆਇਆ, ਇੱਧਰ ਦੀ ਤਾਂ ਮੈਨੂੰ ਰਾਹ ਹੀ ਨਹੀਂ ਦਿਸਿਆ ਬਾਪੂ।
ਐਂ ਦੀ ਹੋ ਜਾਂਦਾ ਇਹ ਕਹਿਣਾ ਕੱਲ ਨੂੰ ਮੁੰਡਿਆਂ ਨੂੰ, ਮੀਂਹ ਵਾਲਾ ਪੈ ਗਿਆ ਨਾ, ਘਾਰਾ ਪੈ ਗਿਆ ਇੱਥੋਂ।
ਘਾਰਾ ਤਾਂ ਤੁਸੀਂ ਯਾਰ ਇਹ ਕੀ ਕਰ ਰੱਖਿਆ ਯਾਰ ਕੰਮ?
ਕਰ ਕੀ ਰੱਖਿਆ, ਕੱਲ ਨੂੰ ਮਿੱਟੀ ਦੀਆਂ ਦੋ ਟਰਾਲੀਆਂ ਸਿੱਟ ਦਿਆਂਗੇ। ਇਹਦਾ ਮੈਂ ਕਿਹਾ ਯਾਰ ਪੁਰਾਣੀ ਚੀਜ਼ ਆ, ਸੋਹਣੀ ਲੱਗਦੀ ਆ, ਖੜਾ ਹੈ।
ਹੋਰ ਯਾਰ। ਆ ਤਾਂ ਵਧੀਆ ਹੂੰ ਤਾਂ ਗੱਲ ਕਰ, ਘਟੀਆ ਕੰਮ ਕਰ ਰੱਖਿਆ ਤੁਸੀਂ।
ਹੋਰ।
ਲੱਤ ਬਾਂਹ
ਨਾ ਨਾ, ਇਹ ਤਾਂ ਹੁਣੀ ਹੋਇਆ ਬਸ, ਮਿੱਟੀ ਪਾ ਦਿਆਂਗੇ, ਭਰ ਦਿਆਂ ਮੁੰਡਿਆਂ ਨੂੰ ਕਹਿਣਾ ਦੋ ਟਰਾਲੀਆਂ ਪੈਣਗੀਆਂ।
ਚੱਲ ਆ ਵੀ ਵਧੀਆ, ਸੱਪ ਦੇ ਅੰਡੇ ਪਏ ਆ ਭਲਾ?
ਹੈਂ?
ਸੱਪ ਦੇ ਅੰਡੇ ਪਏ ਆ?
ਕੰਜਰ ਦਾ ਕਿਹੜੇ ਸੱਪ ਦੇ ਆਂਡੇ, ਮਾਰੀ ਜਾਂਦਾ ਭਕਾਈ।
ਹੋ ਜਾ।
ਆ ਹੈਗੇ ਆ।
ਚੱਲ।
ਆ ਤੂਤੀਆ ਭਲਾ ਮੈਂ ਨਾ ਲੈ ਜਾਂ ਯਾਰ, ਛਾਂਕ ਕੇ ਵਧੀਆ ਖੜਾ ਹਨਾ।
ਓਏ ਐਵੇਂ ਕੰਜਰਾ ਵਧੀਆ ਛਾਂ ਲੈ ਕੇ ਛਾਂਕ ਕੇ ਲੈ ਜਾ।
ਇਹ ਤਾਂ ਫੁੱਟਿਆ ਹੁਆ, ਟੋਕਰੇ ਬਣਾ ਲੂ ਚਾਰ ਯਾਰ।
ਕੰਜਰਾ ਕਿਤੇ ਖੜਦਾ ਵੀ ਆ ਕਬਾੜੀਆ ਹਨਾ, ਕੁਰਸੀ ਅੜ ਜੇ।
ਕਬਾੜੀਏ ਨੂੰ ਕੀ ਯਾਰ, ਮੈਂ ਰਿਸ਼ਤੇ ਕਰਾਉਣ ਦਾ ਕੰਮ
ਕਰਦਾ। ਛੱਡ ਵੀ ਦਿਆ ਕਰ ਕੰਜਰਾ, ਜਿੱਥੇ ਨਿਗਾਹ ਪੈਂਦੀ ਉਹੀ ਲੈ, ਮੈਂ ਨਾ ਲੈ ਜਾ।
ਆ ਬੰਤ ਟਾਕੀ ਵੀ ਲੀਕ ਆ ਓਏ।
ਹਾਓ।
ਆ ਲੀਕ ਆ ਤਾਂ ਮੇਰੇ ਕੋਲ ਹੀ ਪਈ ਆ ਘਰੇ ਟਾਕੀ ਓਏ।
ਤੇਰੇ ਕੋਲੇ?
ਹਾਂ, ਵਧੀਆ ਨਵੀਂ ਪਈ ਆ।
ਤੂੰ ਕਿੱਥੋਂ ਲਿਆਇਆ?
ਮੈਂ ਆਪਣੇ ਵੀ ਬਾਣ ਆ, ਖੇਤੀ ਕਰਦੇ ਆ।
ਫੁੱਦਾ ਬਾਣ ਕਿੱਥੇ ਦੀ ਕੱਢ ਲਈ ਹੂ ਜਿਵੇਂ ਆ ਖੜੀ ਆ।
ਕੁੜੀ ਆ ਵਾ ਟੱਟੀ ਖਾਣਾ।
ਹਾਂ, ਹੋਰ ਭੈਣ ਦੀ ਫੁੱਦੀ ਤੂੰ ਲਿਆ ਨਵੀਂ ਬਣਵਾ ਕੇ।
ਉਹ ਮੇਰੇ ਕੋਲੇ ਪਈ ਆ, ਚੱਕ ਲਈ ਓਏ, ਫਰੀ ਚੱਕ ਲਈ ਭੈਣ ਦੀ ਫੁੱਦੀ, ਮੈਂ ਕੀ ਪੈਸੇ ਲੈਣੇ ਆ?
ਤੇ ਤੈਨੂੰ ਫਰੀ ਦੀ ਆਈ ਆ?
ਫਰੀ ਦੀ ਫਿਰ ਮੈਂ ਤਾਂ ਪੈਸੇ ਲਊਂ ਭੈਣ ਯਾ, ਫਿਰ ਭੈਣ ਦੀ।
ਕੋਈ ਨਹੀਂ, ਲੈ ਲਈ ਜਿਹੜਾ 100-200 ਲੈਣਾ, ਕੀ ਭੈਣ ਦੀ ਫੁੱਦੀ ਉੱਥੇ ਨਸਾਈ ਦੀ ਬਣਵਾ ਕੇ ਲਿਆ। ਕੰਜਰ ਦਾ 100-200 ਦੀ ਫੱਟੀ ਆ, ਲੈ ਲਈ ਜਿਹੜੇ ਲੈਣੇ ਆ।
100-200 ਦੀ ਕਾਹਨੂੰ, ਊਈਂ ਊਈਂ ਦੇ ਲੈ ਜੀ, ਗੱਲਾਂ ਦੇਖ ਕਰਦਾ।
ਐਂ ਤਾਂ ਖੈਰ ਕੰਜਰ ਦਾ ਦਲੇਰ ਆ ਤੂੰ ਹਨਾ।
ਦਲੇਰ ਨਹੀਂ, ਮੈਂ ਤਾਂ ਪੈਸੇ ਲਊਂ ਭਰਾਵਾ।
ਓਏ ਲੈ ਲਈ ਕੰਜਰ ਦੇ ਆ, ਚੱਕ ਲਿਆਈ ਫਿਰ।
ਕੋਈ ਗੱਲ ਨਹੀਂ।
ਹਾਂ।
ਲੈ ਜੀ, ਸ਼ਾਮ ਨੂੰ ਲਿਆਈ।
ਚੰਗਾ।
ਬਾਹਰ ਜਾ ਕੇ ਸਕੂਟਰ ਤੇ।
ਹੌਲੀ ਤੋਰੀ, ਚਿੱਕੜ ਵਾਲਾ ਹੈ।
ਆ ਤਾਂ ਵਧੀਆ ਕਰਿਆ ਰੱਬ ਨੇ, ਮੀਂਹ ਪਾਤਾ ਹਨਾ।
ਹਾਂ, ਮੀਂਹ ਤਾਂ ਖੈਰ ਵਧੀਆ ਕਰਤਾ।
ਹੋਰ ਚੱਕੜ ਵਾਲਾ
ਅੰਬਰ ਦਾ ਯਾਰ। ਪਾਣੀ ਕਿੱਥੇ ਮਿਲਦਾ ਹੈ?
ਚੱਕੜ ਵਾਲਾ ਭਾਂ ਦਾ।
ਹੌਲੀ ਚੱਲੀ। ਐ ਕਿਉਂ ਕਰੀ ਜਾਂਦਾ ਯਾਰ, ਉਹੀ ਗੱਲ, ਮੈਂ ਤਾਰ ਦੇ ਯਾਰ, ਮੈਨੂੰ ਤਾਂ ਭਰਾਵਾ ਤੂੰ ਡੇਗੇਗਾ।
ਬੈਠਾ ਰਹਿ ਬਸ, ਹੁਣ ਨਾ ਛੇੜ ਮੈਨੂੰ।
ਕਾਹਨੂੰ ਯਾਰ, ਸੱਟ ਮਰਵਾ ਦੇਂਗਾ।
ਓਏ ਪੱਕਾ ਡਰਾਈਵਰ ਆ, 3 ਘੰਟਿਆਂ ਚ।
ਡਰਾਈਵਰ ਹੈ ਤੂੰ। ਓਏ ਯਾਰ, ਜੋ ਯਾਰ ਉਹੀ ਗੱਲ ਯਾਰ, ਸੱਟ ਮਰਵਾ ਦੇਂਗਾ ਮੇਰੇ, ਪਹਿਲਾਂ ਸੱਟ ਵੱਜੀ ਐ।
ਓ ਝੋਟਾ ਤਾਂ ਬੈਠਾ ਰਹਿ, ਬੈਠਾ ਰਹਿ। ਹਿੱਲੀ ਨਾ।
ਗਾਰੇ ਚ ਵਾੜੀ ਫਿਰਦਾ ਯਾਰ, ਉਹੀ ਗੱਲ
ਉਹ ਹੱਲ ਨਾ ਯਾਰ, ਹੱਲ ਜਾ ਕਿਉਂ ਆ ਫੇਰ?
ਰੋਕ ਲਾ ਕਾ ਯਾਰ, ਤੂੰ ਮੰਨਦਾ ਕਿਉਂ ਨਹੀਂ?
ਓ ਯਾਰ ਤੈਨੂੰ ਕੀ ਹੋਇਆ ਯਾਰ, ਬੈਠੀ ਰਹਿ।
ਹੋਰ ਉਹੀ ਗੱਲ, ਕਿੱਧਰ ਵਾੜੀ ਜਾਂਦਾ ਤੂੰ ਗਾਰਿਆਂ ਚ ਕਰੀ ਜਾਂਦਾ ਯਾਰ, ਜੋ ਤਾਂ ਮੰਨਦੇ ਕਿਉਂ ਨਹੀਂ ਹੁੰਦੇ ਤੁਸੀਂ?
ਉਹ ਬੈਠਾ ਰਹਿ ਬਸ, ਮੈਂ ਤਾਂ 3 ਘੰਟੇ ਤਨਾਂ ਦੇ ਵੀ ਲਾਤਾ ਸੀ ਮੋਟਰਸਾਈਕਲ ਯਾਰ।
ਅੱਛਾ, ਤਾਂ ਹੀ ਤੇਰੇ ਵਰਗੇ ਪਹਾੜੀ ਤੋਂ ਡਿੱਗਦੇ ਆ, ਲਾਤਾ ਸੀ 3 ਘੰਟਿਆਂ ਚ।
ਹੋਰ ਮੇਰੇ ਵਰਗੀ ਡਿੱਗਣਾ ਭੈਣ ਦੀ ਫੁੱਦੀ ਗਾਹਾਂ ਦੀ।
ਲਾਤਾ। ਹਿੰਮਤ ਨਾਲ ਚੱਲ।
ਆ ਗਏ ਬਸ, ਟੈਨਸ਼ਨ ਨਾ ਲੈ।
ਐ ਕਰੀ।
ਹਾਂ।
ਰੋਕੀ ਮਾੜਾ ਜਿਹਾ, ਮੈਂ ਇਹਨਾਂ ਨੂੰ ਕਹਿ ਝੋਨਾ ਲਾਈ ਜਾਂਦੇ ਆ ਮੁੰਡੇ, ਉਹਨਾਂ ਨੂੰ ਕਹਿ ਦੇ ਮਾੜਾ ਸੰਘਣਾ ਲਾ ਦੇਣਗੇ।
ਕੀ ਹੋ ਗਿਆ? ਓ ਯਾਰ ਸੰਘਣਾ ਹੁਣ।
ਓਏ ਕਾਹਨੂੰ ਯਾਰ, ਫਰਕ ਹੁੰਦਾ ਉਹੀ ਗੱਲ ਯਾਰ ਤੇਰੀ ਜੋਰਿਆ, ਪਹਿਲਾਂ ਤਾਂ ਮੈਂ ਕੋਲੇ ਸੀ।
ਓ ਯਾਰ ਕੰਮ ਧੰਦੇ ਮੈਂ ਗਾਹਾਂ ਵੀ ਕਰਨੇ ਹੁੰਦੇ ਆ ਯਾਰ।
ਮਿੰਟਾਂ 'ਚ ਹੀ ਆ ਗਿਆ ਕਹਿ ਕੇ ਉਹਨਾਂ ਨੂੰ।
ਆਹੀ ਤੁਹਾਡੀ ਬਿਮਾਰੀ ਲੈ ਕੇ ਬਹਿ ਜਾਂਦੀ ਇੱਥੇ, ਆ ਜਾ ਮੈਂ ਭਾਂਡਾ ਚੱਕਣਾ, ਮੈਂ ਖੁੰਝਾ ਰਹਿ ਗਿਆ।
ਓਏ ਖੜ ਜਾ ਕੰਜਰ ਦਾ, 2 ਮਿੰਟਾਂ ਨਾਲ ਕੀ ਹੁੰਦਾ ਹੈ?
ਮੇਰੀ ਲੱਤ ਰਹਿ ਗਈ, ਮੇਰੀ ਬਾਂਹ ਰਹਿ ਗਈ।
ਭੈਣ ਦੇ ਲੰਨ ਦਾ ਮੀਂਹ ਵਾਹਵਾ ਪੈ ਗਿਆ, ਪਾਣੀ ਖੜਾ ਹੈ।
ਵਿੱਚ ਹੀ ਜਾਏਗਾ?
ਹੋਰ ਫਿਰ ਜਾਣਾ ਹੀ ਪਊ, ਹੁਣ ਕੀ ਕਰਾਂ ਫਿਰ?
ਔਰ ਦੂਜੀ ਵੀ ਤੜਾ ਦੇਂਗਾ, ਉਹਨਾਂ ਕਹਿ ਦੇਣਾ ਯਾਰ।
ਐਂ ਕਰ ਚਾਦਰਾ ਬੰਨ੍ਹ ਲਈਏ ਭੈਣ।
ਓਏ ਇੱਥੋਂ ਕਹਿ ਦੇਣਾ ਯਾਰ।
ਹੋ।
ਇੱਥੋਂ ਕਹਿ ਦੇ।
ਓਏ ਐ ਨਹੀਂ, ਕੋਲੇ ਜਾ ਕੇ ਕਹਿਣਾ ਪਊ ਯਾਰ, ਉਹੀ ਗੱਲ ਤੇਰੀ ਜੋਰਿਆ।
ਕੋਲੇ ਜਾ ਕੇ ਟਾਈਮ ਲੱਗ ਜੂ ਯਾਰ, ਅਗਲੇ ਨੇ ਕੰਮ ਧੰਦੇ ਜਾਣਾ ਹੁੰਦਾ, ਮੈਂ ਵੀ ਕੰਮ ਧੰਦੇ ਜਾ।
ਟਾਈਮ ਨੂੰ ਤੂੰ ਕਿੱਧਰ ਜਾਣਾ ਯਾਰ, ਉਹੀ ਗੱਲ, ਮੈਂ 2 ਮਿੰਟਾਂ ਚ ਆ ਗਿਆ ਹੁਣ।
ਚੱਲ ਭਾਈ ਤੂੰ ਨਹੀਂ ਹਟਦਾ ਹਨਾ, ਕਹਿ ਦੇ ਜਾ ਯਾਰ ਵਗ ਜਾ।
ਓਹੋ ਕੰਜਰਾ, 6 ਮਹੀਨਿਆਂ ਦੀ ਖੇਤੀ ਆ, ਫਿਰ ਉਹੀ ਗੱਲ ਤੇਰੀ।
ਉਧਰ ਨਹੀਂ ਨਾ ਸੋਚਿਆ ਕੁੜੀ ਬਾਰੇ।
ਉਹ ਸੋਚਦੀ ਆ ਯਾਰ, ਉਹੀ ਗੱਲ ਫਿਰ ਤੇਰੀ ਜੋਰਿਆ ਮੈਂ ਆ ਆ ਗਿਆ, ਖੜ ਜਾ।
ਚੰਗਾ ਯਾਰ ਵਗ ਜਾ, ਕਿਉਂ ਭਕਾਈ ਮਰੀ ਇਹਨਾਂ ਯਾਰ।
ਬਸ 2 ਮਿੰਟਾਂ 'ਚ ਹੀ ਆ ਗਿਆ ਕਹਿ ਕੇ।
ਵਗ ਜਾ ਵਗ ਜਾ।
ਭੈਣ ਦੇ
ਇਹ ਤਾਂ ਮੁੜਨਾ ਹੀ ਨਹੀਂ ਯਾਰ, ਮੰਗਰੀ ਚੱਲ ਹਨਾ।
ਇਹ ਲਾਂਦਾ ਹਾਲੀ ਬਾਲੇ ਲਾਇਆ ਕੰਜਰ ਦੇ ਨੇ, ਤੁਰਿਆ ਹੀ ਨਹੀਂ ਜਾਂਦਾ।
ਵੀ ਆ ਵਾ ਲੱਤ ਤੜਾਊ ਓਏ। ਓਏ ਲੱਤ ਤੜਾਏਗਾ ਦੂਜੀ ਵੀ।
ਉਹ ਨਹੀਂ ਤੁੜਾਉਂਦਾ ਯਾਰ, ਕਾਹਨੂੰ ਰੌਲਾ ਪਾਈ ਜਾਂਦਾ, ਉਹੀ ਗੱਲ ਫਿਰ ਤੇਰੀ। ਉਹ ਮੁੰਡਿਓ ਐ ਕਰਿਓ, ਝੋਨਾ ਮੜਾ ਛੰਗਲਾ ਲਾ ਦਿਓ ਤੇ ਮੈਂ ਪਨਾ ਪਾਛੇ ਜਾ ਕੇ ਆਉਣਾ। ਹਾਂ, ਕੱਲ ਨੂੰ ਆਉਂਗਾ। ਜਦੋਂ ਆਹ ਪਨੀਰੀ ਲਾ ਗਈ ਤਾਂ ਦੂਜੀ ਲਾ ਦਿਓ ਫਿਰ। ਹਾਂ, ਮੇਰਾ ਸ਼ੇਰ ਬਣ ਕੇ ਸੰਘਣਾ ਲਾ ਦਿਓ। ਹਾਂ, ਮੈਂ ਜਾ ਕੇ ਆਉਣਾ ਪਾਛੇ। ਤੂੰ ਭਾਂ ਦਾ ਲੰਨਾ ਕਿੱਧਰ ਮਗਰ ਤੁਰਿਆ ਆਉਣਾ ਓਏ?
ਕਿਉਂ ਕੀ ਗੱਲ ਹੈ?
ਇੱਥੇ ਬੁੰਡ ਦੇਣੀ ਆ ਇਹਨਾਂ ਨੂੰ, ਤੂੰ ਮਗਰ ਤੁਰਿਆ ਆਉਣਾ, ਖੜਿਆ ਨਹੀਂ ਗਿਆ ਉੱਥੇ।
ਮੇਰੇ ਸਾਥੀ ਹੈ ਇਹ ਹਨਾ।
ਸਾਥੀ ਆ, ਬੁੰਡ ਦੇਣੀ ਆ ਤੂੰ ਸਾਥੀਆਂ ਨੂੰ।
ਸਾਥੀ ਕੈਸੇ ਹੋ? ਰਾਜੂ ਹੋ ਰਹੀ ਹੈ, ਮੈਂ 20 ਸਾਲ ਦਾ ਇਹਨਾਂ ਕੋਲੇ ਯਾਰ।
ਆਹ ਲਾਏ ਆ ਤੂੰ ਸਾਲਾ ਰਾਜੂ ਦਾ।
ਹਮਾਰੇ ਸਾਥੀ ਹੈ ਇਹ।
ਚੱਲ ਯਾਰ,
ਚੱਲ ਯਾਰ ਤੇ ਤੂੰ ਇੱਥੇ ਕਿਰਾਏ ਤੇ ਲੈ।
ਮੈਂ ਚੱਕ ਲਿਆ ਚਾਦਰਾ, ਮਗਰ ਤੁਰਿਆ ਫਿਰਦਾ। ਮੇਰਾ ਤਾਂ ਕੰਮ, ਮੈਂ ਤਾਂ ਕਹਿਣ ਆਇਆ ਸੀ ਇਹਨਾਂ ਨੂੰ।
ਮੇਰੇ ਸਾਥੀ ਹੈ।
ਜਾ ਤਾਂ ਵਗ ਜਾ ਫਿਰ, ਕੋਲੇ ਮਿਲ ਲਾ।
ਆ ਮਿਲ ਕੇ ਹਟਿਆ ਮੈਂ, ਕਹਾਂ ਸਾਥੀ ਕੈਸੇ ਹੋ? ਹਾਂ ਬਸ ਉਹ ਕਹਿੰਦਾ ਠੀਕ ਹੈ, ਹੋਰ ਕੀ ਲਾਉਂਦਾ ਕਹਿੰਦਾ ਹੋਰ।
ਚੱਲ ਯਾਰ। ਠੀਕ ਆ। ਕੋਈ ਲੱਤ ਤੜਾ ਲੇਗਾ, ਚੱਕ ਲਿਆ ਚਾਦਰਾ, ਮਗਰ ਤੁਰ ਪਿਆ।
ਸਾਥੀ ਹੈ ਮੇਰੇ ਬਥੇਰਾ ਰਿਹਾ ਇਹਨਾਂ ਚ ਮੈਂ।
ਸਾਥੀ ਐ, ਫੇਰ ਮੇਲੀ ਸਾਥੀ ਨੂੰ ਹੁਣੀ ਆਉਣਾ ਸੀ ਇੱਥੇ।
ਉਹ ਕਰਾ ਕੇ ਇਸਕੋ ਲਗਾ ਬਤਾ ਨਹੀਂ ਵਿੱਚ ਮੈਂ।
ਅੱਛਾ,
ਲੈ ਤੈਨੂੰ ਕਹਿੰਦੇ ਆ ਜਾ, ਕਹਿੰਦੇ ਇਹਨੂੰ ਲਿਆ, ਇਹਨੂੰ ਕਿਹੜਾ ਹੈ ਬੁੜਾ ਯਾਰ।
ਕੀ ਕਹਿੰਦੇ ਆ? ਤੇ ਮੈਂ ਰੋਜ਼ ਹੀ ਇਹਨਾਂ ਕੋਲ ਰਹਿਣਾ।
ਇਹ ਕਹਿੰਦੇ ਤੰਗ ਕਰਦਾ।
ਆਹ ਤੰਗ ਕਰਦਾ, ਐ ਤਾਂ ਹੁਣ ਕਹਿਣਾ ਹੀ ਪੈਂਦਾ ਬੰਦੇ ਨੂੰ ਜੋ ਕੰਮ ਕਰਦਾ ਹੈ। ਚੱਲ ਚੱਲ ਕੰਜਰਾ, ਕਿੱਧਰ ਮਗਰ ਗਾਰੇ ਚ ਤੁਰਿਆ ਫਿਰਦਾ, ਮੇਰੀ ਤਾਂ ਮਜਬੂਰੀ ਸੀ।
ਫਿਰ ਮੈਨੂੰ ਕੀ ਹੁੰਦਾ, ਫਿਰ ਮੇਰੇ ਕੀ ਹੋ ਗਿਆ?
ਓਏ ਹੁੰਦਾ ਨਹੀਂ ਯਾਰ, ਮੈਨੂੰ ਤਾਂ ਚੱਲ ਸਰਦਾ ਨਹੀਂ ਸੀ।
ਮੈਨੂੰ ਕੀ ਸਰਦਾ?
ਜੋੜੇ ਤਾਂ ਪੈਣੀ ਨਹੀਂ ਯਾਰ, ਹੱਥ 'ਚ ਹੀ ਫੜ ਲੈਨੇ ਆ ਹਨਾ।
ਹੱਥ 'ਚ ਫੜ ਲਿਆ ਭਾਈ, ਮੈਨੂੰ ਕੀ ਉਹ ਹੈ।
ਹੋਰ ਹੁਣ ਪੈਰ ਗਿੱਲੇ ਹੋ ਗਏ
ਹੱਥ 'ਚ ਫੜ ਕੇ ਲਿਆ ਭਰਾਵਾ।
ਕਿ ਪਾ ਲਈਏ ਯਾਰ?
ਜੇ ਪਿੱਛੇ ਪੰਜੇ ਪਿੱਛੇ ਪਾ ਲਿਆ, ਹੋਰ ਕੀ।
ਪਿੱਛੇ ਕਿੱਦਾਂ ਪਾ ਲਾ ਯਾਰ, ਕੀ ਭੈਣ ਜਾਉਣਾ ਤੂੰ, ਉਹੀ ਗੱਲ ਫਿਰ ਤੇਰੀ ਜੋੜਿਆ।
ਉਹ ਪਿਆ ਚ ਬੈਗ 'ਚ ਪਿੱਛੇ ਹੋਏ ਤਾਂ।
ਆਹ ਬੈਗ, ਚੱਲ ਯਾਰ ਤੂੰ, ਉਹੀ ਗੱਲ ਫਿਰ ਤੇਰੀ।
ਗੱਲ ਤਾਂ ਉਹੀ ਕਿਉਂ ਕਰਦਾ ਮੈਂ, ਸਹੀ ਗੱਲ ਕਰਦਾ ਹੁਣ।
ਚੱਲ ਚੱਲ ਚੱਲ, ਤੂੰ ਘਰੇ ਚੱਲ ਕੇ ਰਾਇ ਬੜੀ ਕਰ ਗਈ ਯਾਰ।
ਰਾਏ ਕਰ ਪਹਿਲਾਂ ਤਾਂ ਯਾਰ।
ਹੋਰ ਆ ਚੱਲ ਚੱਲ ਚੱਲ, ਆ ਗਿਆ ਘਰ।
ਹੋਰ ਆਇਆ ਯਾਰ, ਰਾਏ ਕਰ ਪਹਿਲਾਂ ਤਾਂ ਘਰੇ।
ਹੋਰ ਕੋਈ ਨਹੀਂ ਕਰਦੇ ਇੱਥੇ ਹੀ ਠੱਲ ਦੇ।
ਉਰੀ ਉਰੀ ਠੱਲ ਦੀਏ ਬੰਬੂ ਕਾਟ। ਚੱਲ ਉਰੇ ਠੱਲ ਦਿੰਨੇ ਫਿਰ।
ਹੋਰ
ਅੰਦਰ ਲੈ ਜਾਣਾ ਅੰਦਰ ਲੈ ਚੱਲਦੇ ਆਪਾਂ, ਉਰੀ ਠੱਲ, ਇੱਥੇ ਹੀ ਠੱਲ ਦੇ ਹਨਾ।
ਓਏ ਐ ਕੌਣ ਲਿਜਾਂਦਾ ਯਾਰ ਇੱਥੇ? ਕੀ ਚੁੱਦ ਜੋੜੇ ਪਾਈਏ ਯਾਰ, ਖੜ ਜਾ ਇੱਥੋਂ, ਚਾਦਰਾ ਖੋਲ ਲਈਏ ਨਾਲੇ।
ਪਾਲਾ ਪਾਲਾ ਜੋੜੇ ਪਾ ਪਹਿਲਾਂ ਤਾਂ।
ਆ ਰੇਤੇ ਨਾਲ ਤਾਂ ਲਿਬੜਿਆ ਫਿਰਦਾ ਸਾਰੇ ਲਿਬੜ ਜਾਊਗਾ।
ਓਏ ਫਿਰ ਤੈਨੂੰ ਪਤਾ ਖੇਤੋਂ ਆਏ ਯਾਰ, ਹੋਰ ਕੀ ਹੁੰਦਾ ਹੈ।
ਚੱਲ ਚੱਲ ਯਾਰ।
ਆ ਜਾ।
ਚਾਹ ਪਾਣੀ ਕਹਿ ਬੁੜੀਆਂ ਨੂੰ ਕਰਾਂ ਘਰੇ।
ਓਏ ਆ ਜਾ ਆ ਜਾ, ਚਾਹ ਪਾਣੀ ਵੀ ਪਿਆਵਾਂਗੇ ਕੰਜਰਾ, ਤੈਨੂੰ ਅੱਗੇ ਕਦੇ ਚਾਹ ਨਹੀਂ ਪਿਆਈ।
ਤਾਈ ਤਾਂ ਹੈਗੀ ਆ, ਚੱਲ ਕਿਹੜਾ।
ਫੇਰ ਆ ਜਾ, ਚਾਹ ਦੀ ਕੀ ਗੱਲ ਆ, ਚਾਹ ਤਾਂ ਨਹੀਂ ਪਤਾ ਬਣੀ ਪਈ ਹੋਵੇ।
ਚੱਲ ਨਾ ਫਿਰ ਯਾਰ।
ਹੋਰ
ਸਰੀਰ ਜਿਹਾ ਟੁੱਟਿਆ ਪਿਆ ਮੈਂ ਖਾਂ।
ਅੱਛਾ।
ਹੋਰ।
ਕੋਈ ਨਹੀਂ ਕੋਈ ਨਹੀਂ, ਸੈੱਟ ਹੋ ਜੂ ਸੀ, ਚਾਹ ਪੀ ਲਈ ਨਾ ਜਦੋਂ। ਹਾਂ।
ਤੇਰਾ ਦੇ ਜੇ ਚ ਆ ਜਾਂਗੇ।
ਕੋਈ ਨਹੀਂ ਕੋਈ ਨਹੀਂ, ਚਾਹ
ਨੀ ਮਾਂ, ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਂ ਕਰ ਲੂੰ, ਜੇ ਇੱਥੋਂ ਸਾਫ ਆਪ ਹੀ ਤੂੰ ਲੱਗੀ ਰਹਿਣੀ ਹੈਗੀ।
ਹਾਂ। ਕਿਹੜਾ ਵੇਲੇ ਦੀ ਬੈਠੀ ਆ?
ਉਹ ਮਾਰਦੇ ਮਾਰਦੇ ਮਾਂਜਾ।
ਜੀ ਦੇਖ ਲੋ ਚਿੱਕੜ, ਇੱਥੇ ਪਾਣੀ ਖੜ ਜਾਂਦਾਗਾ, ਆਏ ਨਹੀਂ ਫਰਸ਼ ਥੋੜਾ ਜਿਹਾ ਉੱਚਾ ਕਰਾ ਦਗੇ।
ਉਹ ਮਿਸਤਰੀ ਨੇ ਉਹ ਕਰਤਾ, ਨਿਮਾਣ ਰੱਖਤਾ ਇੱਥੇ।
ਹਾਂ।
ਹੋਰ ਪਾਣੀ ਐ ਜਾਂਦਾ ਹੀ ਨਹੀਂ।
ਨੀ ਸਿੰਦਰੇ,
ਚੱਲ ਕੱਢ,
ਆਓ।
ਤੇਰੇ ਬਾਪੂ ਦੀ ਚਾਹ ਧਰ ਦੇ ਜਾ।
ਮਾਰਦੇ ਮਾਰਦੇ ਬੰਕਰਾ।
ਕੋਈ ਨਾ ਬਾਪੂ ਨੂੰ ਆ ਤਾਂ ਜਾਣ ਦੇ, ਚਾਹ ਦਾ ਫਿਕਰ ਪਹਿਲਾਂ ਹੋ ਗਿਆ।
ਆਇਆ। ਉਹ ਭਾਈ ਤੂੰ ਮਾਰ ਦਿੰਦੀ ਬੰਕਰਾ।
ਮੈਂ ਕਿਹਾ ਸੀ ਬਾਪੂ ਮੰਨਦੀ ਨਹੀਂ ਹੈਗੀ, ਮੰਨਦੀ ਨਹੀਂ, ਆਪ ਹੀ ਕੁੜੀ ਚਿੜੀ ਕੱਢਦੀ 16 ਸਾਲ ਦੀ।
ਹੋਰ ਉਹ ਤਾਂ ਤੁਰਿਆ ਨਹੀਂ ਜਾਂਦਾ, ਕਰਿਆ ਨਹੀਂ ਜਾਂਦਾ।
ਆਹ ਮੁੰਡਾ ਬਾਪੂ।
ਆਏ ਹਾਏ,
ਇਹਦਾ ਜੋਰਾ ਆਪਣਾ ਜਿਹੜਾ ਰਿਸ਼ਤੇ ਕਰਾਉਂਦਾ ਹੈ।
ਅੱਛਾ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹਾਂ, ਪਹਿਲਾਂ ਤੂੰ ਦੇਖਿਆ ਨਹੀਂ ਕਦੇ, ਕਈ ਵਾਰੀ ਆਇਆ।
ਆਏ ਹਾਏ।
ਓਏ ਆਇਆ ਬਾਈ ਇੱਥੇ।
ਮੈਨੂੰ ਬਾਪੂ ਕਿੱਥੇ ਪਤਾ ਲੱਗਦਾ ਘਰ ਦੇ ਧੰਦਿਆਂ 'ਚ, ਮੈਂ ਤਾਂ ਭੁੱਲੀ ਰਹਿਣੀ ਆ।
ਹਾਂ, ਕਿਉਂ ਪੰਗੇ ਲੈਣੀ ਹੁੰਨੀ?
ਬਹਿ ਜਾ ਮਾਂ, ਬਹਿ ਜਾ, ਬਹਿ ਜਾ,
ਇਹ ਤਾਂ ਕੁੜੀ ਬੈਠੀ ਐ, ਮਾਰ ਦੂ ਮਾਂਜਾ।
ਕੁੜੀ ਨੂੰ ਕਿਹੜੇ ਵੇਲੇ ਦੀ ਮੂੰਹ ਨਹੀਂ ਦੇਖੀ ਆਈ ਨੇ ਬੈਂਤ ਮੈਂ ਆ ਕੇ ਮਾਰ ਦੂੰ ਜਾਂ ਅੱਕੀ ਨੂੰ ਉੱਠਣਾ ਪੈਂਦਾ।
ਬਹਿ ਜਾ ਨੀ, ਬਹਿ ਜਾ।
ਆਹ ਅੱਕੀ ਨੂੰ ਉੱਠਣਾ ਪੈਂਦਾ, ਪੰਗੇ ਲੈਣੀ ਐ ਮੁੜ।
ਆਏ, ਹੋਰ ਬਿੱਲੇ ਠੀਕ ਆ?
ਠੀਕ ਹੈ ਜੀ, ਤੂੰ ਦੁਖਦੀ ਹੈ?
ਹਾਂ ਪੁੱਤ, ਮੈਂ ਜਦ ਕੋਠੇ ਤੋਂ ਡਿੱਗ ਪਈ ਸੀ, ਮੁੜ ਕੇ ਬਸ ਮੈਂ ਜੁੜੀ ਗਈ, ਮੁੜ ਕੇ ਮੈਂ ਤਾਂ ਤੁਰਿਆ ਨਹੀਂ ਜਾਂਦਾ ਵਾਲਾ।
ਹੋਰ ਤਾਂ ਹੀ ਤੈਨੂੰ ਆਖਿਆ ਜੋਰਿਆ ਨਾ ਪੰਗੇ ਲਿਆ ਕਰ।
ਹੇਠਲੇ ਮਣ
ਹਾਂ
ਹੇਠਲੇ ਮਣ ਕੇ ਦਾਬ ਆਈ ਹੋਈ ਹੈ ਬੀਬੀ ਦੇ।
ਹਾਂ, ਖੜਦੀ ਨਹੀਂ
ਹਾਂ, ਜਾਂ ਚਾਹ ਧਰ ਲਾ ਕੰਜਰ ਕੇ।
ਮਾੜਾ ਹੋਇਆ ਯਾਰ ਹਨਾ ਬੰਤ,
ਹਾਂ, ਬਹਿ ਜਾਨੀ ਆ ਬਰੋਬਰ ਮੰਜੇ ਤੇ ਚੜ ਕੇ।
ਹੈ।
ਮਾੜਾ ਹੋਇਆ ਬੰਤ ਤੂੰ ਯਾਰ, ਤੂੰ ਦਾ ਕੰਮ ਹੈ ਨਹੀਂ।
ਓਏ ਹੋਰ ਯਾਰ ਭਰਾਵਾ ਪੁੱਛਣਾ ਬਸ।
ਇੱਕ ਤਾਂ ਪੁੱਤ ਉਮਰ ਹੋ ਗਈ, ਉੱਤੋਂ ਉੱਤੋਂ 30 ਦਾ ਟੈਨਸ਼ਨ ਆ ਮੈਨੂੰ ਤਾਂ।
ਹੋਰ
ਹੋਰ
ਤੂੰ ਤਾਂ ਥੋੜੀ ਜਿਹੀ ਇੱਧਰੋਂ ਮੇਰੀ ਵੀ ਦੁਖਦੀ ਹੈ, ਤੂੰ ਹੀ ਗੱਲ ਕਰ, ਇਲਾਜ ਨਹੀਂ ਹੈਗਾ ਨਾ ਟੂਈ ਦਾ।
ਤੂੰ ਇਹਦਾ ਤਾਂ ਇਲਾਜ ਹੈ ਨਹੀਂ ਕੋਈ।
ਬਥੇਰੇ ਬਾਰੇ ਲਵਾਲੇ ਪੁੱਤ, ਮੈਂ ਤਾਂ ਕੋਈ ਇਲਾਜ ਕੋਈ ਬਣਿਆ ਹੀ ਨਹੀਂ, ਕੁਛ ਹੀ ਨਹੀਂ ਬਣਿਆ।
ਹਾਂ,
ਹਾਂ, ਗੋਲੀਆਂ ਲੈ ਕੇ ਤੁਰੀ ਫਿਰਦੀ ਆ, ਟਾਈਮ ਪਾਸ ਕਰਦੀ ਆ ਮੈਂ ਤਾਂ।
ਹੋਰ
ਹਾਂ।
ਟਾਈਮ ਪਾਸ ਹੀ ਹੈ।
ਉਹ ਮੈਂ ਇੱਕ ਗੱਲ ਕਰਦਾ ਤੇਰੇ ਨਾਲ।
ਹਾਂ, ਦੱਸ।
ਆ ਜੋਰਾ ਆਇਆ ਸੀ ਆਪਣਾ ਰਿਸ਼ਤੇ ਕਰਾਉਂਦਾ ਹੈ, ਤੇ ਆਪਣੀ ਕੁੜੀ ਬਾਰੇ ਇਹਨੇ ਕੋਈ ਮੁੰਡਾ ਦੇਖਿਆ।
ਹਾਂ। ਲੈ ਫੇਰ ਐਦੂ ਚੰਗੀ ਗੱਲ ਕੀ ਹੋਣੀ ਐ?
ਹੋਰ ਮੈਂ ਫਿਰ ਤੈਨੂੰ ਮੈਂ ਕਿਹਾ ਘਰੇ ਰਾਇ ਕਰ ਲਈਏ।
ਲੈ ਰਾਏ ਦੀ ਇਹ ਕਿਹੜੀ ਰਾਏ ਆ ਗਈ?
ਇਹ ਕਹਿੰਦਾ 8 ਕਿੱਲੇ ਪੈਲੀ ਆਉਂਦੀ ਐ, ਵਧੀਆ ਘਰ-ਬਾਰ ਐ।
ਲੈ
ਹੋਰ ਵਧੀਆ ਘਰ ਬਾਰ ਆ, ਮੁੰਡਾ ਵਧੀਆ ਗਾ।
ਹਾਂ, ਬਾਕੀ ਤੂੰ ਕੁੜੀ ਨੂੰ ਪੁੱਛ ਲੈ, ਕਦੇ ਕਹਦੇ ਬਾਪੂ ਮੈਨੂੰ ਘਰੋਂ ਕੱਢੀ ਜਾਂਦਾ ਹੈ।
ਲੈ ਗੱਲ ਸੁਣ ਕੁੜੀਏ।
ਹਾਂ
ਹਾਂ
ਆ ਤੇਰੇ ਬਾਪੂ ਦੀ ਧਿਆਨ ਨਾਲ ਗੱਲ ਸੁਣ।
ਸੁਣਾ ਬਾਪੂ।
ਭਾਈ, ਇਹਨੇ ਕੋਈ ਦੱਸ ਪਾਈ ਆ ਰਿਸ਼ਤੇ ਦੀ।
ਹਾਂ
ਮੁੰਡਾ ਕਹਿੰਦਾ 8 ਕਿੱਲੇ ਪੈਲੀ ਐ, ਉਹਦੇ ਘਰ ਦੀ ਗੁਜ਼ਰ ਗਈ, ਇੱਕ ਮੁੰਡਾ ਐ।
ਲੈ ਬਾਪੂ, ਮੈਂ ਹੁਣ ਦਹਾਜੂ ਦੇ ਜਾਊਂਗੀ, ਮੈਂ ਨਹੀਂ ਜਾਂਦੀ ਦਹਾਜੂ ਦਹੂਜੂ
ਲੈ ਫਿਰ
ਤੇ ਤੂੰ ਵੀ ਕੰਜਰ ਕੇ, ਤੂੰ ਕਿਹੜਾ ਹੁਣ ਤੈਨੂੰ ਵੀ ਲਾਗ ਹੀ ਲੱਗਿਆ ਹੋਇਆਗਾ।
ਦੇ।
ਉਹੀ ਤਾਂ ਗੱਲ ਆ ਫਿਰ।
ਵਾਹ।
ਪਰ 6 ਮਹੀਨੇ ਤਾਂ ਬਸੀ ਨਹੀਂ ਹੈਗੀ, ਮੈਂ ਉੱਤੇ ਬਿਮਾਰੀਆਂ ਵਰਗੀ ਹੋਈਆਂ ਕਿ ਮੈਂ ਤਾਂ।
ਹਾਂ ਪੁੱਤ, ਜਦੋਂ ਲਾਵਾਂ ਲਈਆਂ ਜਾਣ ਉਦੋਂ ਭਾਵੇਂ ਘੰਟੇ ਹੀ ਵਗ ਜੇ, ਅਗਲੇ ਦਾਗ ਤਾਂ ਦਾਗ ਹੀ ਹੁੰਦਾ।
ਹਾਂ,
ਚਲ ਫਿਰ ਬਾਪੂ ਜਿਵੇਂ ਤੈਨੂੰ ਚੰਗਾ ਲੱਗੇ।
ਵਧੀਆ ਮੁੰਡਾ, 8 ਕਿੱਲੇ ਪੈਲੀ ਐ, ਹੋਰ ਕੀ ਚਾਹੀਦਾ ਹੈ?
ਵਧੀਆ ਪਰਿਵਾਰ ਵੀ ਵਧੀਆ, ਬਾਕੀ ਵਰਤਣ ਵਾਲਾ ਹੈਗਾ,
ਹਾਂ, ਇਹ ਕਹਿੰਦਾ ਮੇਰੀ ਜ਼ਿੰਮੇਵਾਰੀ ਐ।
ਹਾਂ,
ਇਹੋ ਜਿਹੀ ਗੱਲ ਨਹੀਂ ਹੈਗੀ।
ਗੱਲ ਸੁਣ ਪੁੱਤ, ਅਸੀਂ ਰਾਇਵਾੜੀ ਕਾਹਦੀ ਕਰਨੀ ਆ?
ਹੂੰ,
ਸਾਡੇ ਵੱਲੋਂ ਤਾਂ ਪੂਰੀ ਹਾਂਗੀ। ਕੇਰਾ ਸਾਨੂੰ ਮੁੰਡਾ ਦਿਖਾ ਦੇ, ਜੇ ਸਾਡੇ ਫਿੱਟ ਆਇਆ ਇਹਦੇ ਬਾਪੂ ਜੀ ਜਾ ਕੇ ਦੇਖ ਆਉਣਗੇ ਕੇਰਾ ਘਰ-ਬਾਰ।
ਠੀਕ ਆ, ਠੀਕ ਆ।
ਤੂੰ
ਫਿਰ ਐਂ।
ਹਾਂ,
ਘਰ-ਬਾਰ ਬਾਕੀ ਤੇਰੇ ਤੇ ਤਸੱਲੀ ਆ, ਘਰ-ਬਾਰ ਦੇਖਣ ਦੀ ਵੀ ਕੋਈ ਲੋੜ ਨਹੀਂ।
ਘਰ ਬਾਰ, ਘਰ ਬਾਰ ਵੀ ਵਧੀਆ, ਇਹੋ ਜਿਹੀ ਗੱਲ ਨਹੀਂ ਹੈ।
ਗੱਲ ਸੁਣ ਪੁੱਤ, ਘਰ-ਬਾਰ ਦੀ ਕਿੱਡੀ ਕੁ ਗੱਲ ਐ, ਘਰ-ਬਾਰ ਤਾਂ ਆਪੀ ਬਣ ਜਾਂਦੇ ਹੁੰਦੇ ਆ, ਮੁੰਡਾ ਕੰਮ ਵਾਲਾ ਹੋਵੇ।
ਹਾਂਜੀ।
ਹਾਂ, ਮੁੰਡਾ ਕੰਮ ਵਾਲਾ ਹੋਵੇ, ਘਰ ਦਾ ਕੀ ਹੈ, ਘਰ ਦਾ ਤਾਂ
ਹਾਂ,
ਹਾਂ
ਬੰਦਾ ਕੰਮ ਕਰਦਾ ਪਈ ਜਾਂਦਾ ਹੈ, ਜੋਰਿਆ ਘਰ ਦੀ ਕੋਈ ਗੱਲ ਨਹੀਂ।
ਯਾਰ ਕੰਮ ਦੀ ਦਿੱਕਤ ਨਾ ਲਓ, 8 ਕਿੱਲੇ ਆ, ਹੋਰ ਕਿਹਨੇ ਲੈਣਾ ਦੇਣਾ ਉੱਥੇ?
ਅੱਛਾ। ਹਾਂ, ਇਹ ਤਾਂ ਹੈ।
ਆਪ ਹੀ ਵਾਹੁੰਦੇ ਨੇ ਉਹ,
ਠੀਕ, ਖੇਤੀ ਆਪ ਕਰਦਾ ਹੈ।
ਫਿਰ ਤਾਂ ਉਹ ਗੱਲ ਹੋ ਜੂ ਬਾਪੂ ਜੀ,
ਠੇਕੇ ਤੇ ਨਹੀਂ ਲੈਂਦੇ ਨਾ ਦੇਣ।
ਹਾਂ
ਸੱਸ ਨਾਲ ਨਨਾਣ ਰੰਨ ਕੱਲੀ ਪ੍ਰਧਾਨ।
ਹਾਂ,
ਵਾਹ,
ਮੇਰੇ ਤਾਂ ਕੱਲੀ ਦੀ ਪ੍ਰਧਾਨ ਵੀ
ਯਾਰ ਉਹੀ ਗੱਲ ਯਾਰ, ਮੇਰੇ
ਨਜ਼ਾਰੇ ਲਊ, ਕੱਲੀ ਕੱਲੀ ਹੈਗੀ ਆ ਤੂੰ, 8 ਕਿੱਲੇ ਜ਼ਮੀਨ ਹੈ।
ਦਿੱਕਤ ਹੀ ਨਹੀਂ ਆਉਣ,
ਫਿਰ ਕੋਈ ਨਾ, ਮੇਰੀ ਹਾਂ ਬਾਪੂ, ਫਿਰ 8 ਕਿੱਲਿਆਂ ਨੂੰ
ਹਾਂ,
ਹਾਂ,
ਦਿੱਕਤ ਹੀ ਨਹੀਂ ਆਉਣ ਦਿੰਦੇ ਕਾਸੇ ਦੀ ਉਹ।
ਠੀਕ ਆ।
ਕੰਮ ਧੰਦਾ ਸਾਰਾ ਜਾਣਦੀ ਆ, ਲਾ ਰੋਟੀ ਟੁੱਕ ਤੋਂ ਭਾਵੇਂ 20 ਜਣਿਆਂ ਦੀ ਰੋਟੀ ਲਹਾ ਲਾ।
ਹਾਂ
ਹਾਂ, ਮਿੰਟ 10 ਲਾਉਂਦੀ ਆ ਲਾਉਣ ਲੱਗੀ ਰੋਟੀਆਂ।
ਹਾਂ
ਹਾਂ,
ਵਧੀਆ, ਚੱਲ ਭਾਈ ਵਧੀਆ ਸਿਖਾਇਆ।
ਰੋਟੀ ਟੁੱਕ ਦੀ ਕੋਈ ਉਹ ਨਹੀਂ।
ਹਾਂ, ਸਾਰਾ ਕੰਮ ਜਾਣਦੀ ਆ।
ਮੰਜੇ ਪੀੜੀਆਂ ਸਾਰੇ ਜਾਣਦੀ ਆ ਪੜਨੇ। ਹਾਂ, ਸਾਰਾ ਕੰਮ A to Z।
ਚਲੋ ਤਾਂ ਵਧੀਆ, ਅੱਗੇ ਸੁਖੀ ਰਹੂਗੀ, ਹੋਰ ਤਾਂ ਕੀ ਦਿੱਕਤ ਆਉਣੀ ਹੈ ਇਹ ਗੱਲਾਂ 'ਚ।
ਹਾਂ ਹਾਂ
ਹਾਂ,
ਨਹੀਂ ਅਗਲਾ ਮਿਹਣੇ ਦੇਈ ਜਾਂਦਾ ਵੀ ਇਹਨੂੰ ਸਿਖਾ ਕੇ ਕੁਛ ਨਹੀਂ ਭੇਜਿਆ।
ਹਾਂ, ਵੀ
ਨਾ ਨਾ ਨਾ, ਮੈਂ ਤਾਂ ਸਾਰਾ ਕੰਮ
ਹਾਂ,
ਅਗਲਾ ਕਹਿ ਦਿੰਦਾ ਵੀ ਇਹਦੀ ਮਾਂ ਸੁੱਡਲ ਸੀ, ਕੁਛ ਸਿਖਾਇਆ ਹੀ ਨਹੀਂ,
ਕੱਲਾ।
ਬਸ ਫਿਰ ਆਹੀ ਗੱਲਾਂ ਹੁੰਦੀਆਂ, ਹੋਰ ਕੀ
ਐਂ ਕਹਿ ਦਿੰਦਾ ਅਗਲਾ।
ਨਾ ਨਾ, ਮਾਂ ਤਾਂ ਮੇਰੀ ਆਪ ਸਚਿਆਰੀ ਆ ਗਈ।
ਇਹ 'ਚ।
ਹਾਂ
ਕੰਮ ਤਾਂ ਪੁੱਤ ਮੈਂ ਤਾਂ ਹੁਣ ਹਾਰ ਗਈ, ਮੈਂ ਤਾਂ ਨਹੀਂ ਨੇਰੀ ਸੀ, ਮੈਨੂੰ ਤਾਂ ਲੋਕ ਮਰੂਤੀ ਕਹਿ ਕੇ ਬੁਲਾਉਂਦੇ ਹੁੰਦੇ ਸੀ।
ਹਾਂ, ਇਹਦਾ ਬਸ
ਅੱਛਾ,
ਹਾਂ,
ਸੱਟ ਵੱਜ ਗਈ ਜੋਰਿਆ, ਸੱਟ ਨੇ ਮਾਰਤੀ।
ਸੱਟ ਨੇ ਮਾਰਤੀ ਮੈਂ ਤਾਂ।
ਠੀਕ ਹੈ,
ਤੂੰ ਹੀ
ਹਾਂ
ਹਾਂ
ਦੇ ਉਹਨੇ ਹਲਿਆਤੀ।
ਹਾਂ, ਕੰਮ ਨੂੰ
ਹਾਂ,
ਠੀਕ ਹੈ।
ਤਾਂ ਨੇਰੀ ਸੀ ਘਰੇ।
ਕੰਮ ਨੂੰ ਤਾਂ ਨੇਰੀ ਸੀ ਪੁੱਤ ਮੈਂ, ਕੰਮ ਨੂੰ
ਹਾਂ
ਢੂਈ ਦਾ ਊਂ ਵੀ, ਢੂਈ ਦਾ ਕੰਮ ਊਂ
ਤਾਂ ਕਹਾਇਆ ਨਹੀਂ ਸੀ ਅੱਜ ਤੱਕ।
ਹਾਂ, ਹੋਰ
ਵੀ ਵੱਡਾ ਹੁੰਦਾ ਬਈ, ਇਲਾਜ ਨਹੀਂ ਹੁੰਦਾ ਇਹਦਾ।
ਹਾਂ,
ਕੰਮ ਮੇਨ ਕੰਮ ਢੂਈ ਆ ਜੋਰਿਆ।
ਹਾਂ, ਮੇਨ ਹੀ ਢੂਈ ਰਹਿ ਗਈ। ਹਾਂ,
ਗੱਲ ਸੁਣ ਲਾ ਹੁਣ ਮੇਰੀ, ਚੁੱਪ
ਹਾਂ
ਹਾਂਜੀ ਦੱਸੋ।
ਕਰਕੇ ਜਾ ਕੇ ਤੁਸੀਂ ਪਹਿਲਾਂ ਮੁੰਡਾ ਦੇਖ ਆਓ।
ਹਾਂ, ਮੁੰਡਾ ਦੇਖ ਕੇ ਆਉਣਾ ਮੈਂ।
ਹਾਂ, ਮੁੰਡੇ ਦੀ ਉਮਰ ਕਿੱਡੀ ਕਾ ਭਲਾ?
ਹੈਗੀ ਆ ਮੁੰਡੇ ਦੀ ਉਮਰ 32-33 ਸਾਲ ਦੀ ਉਮਰ ਆ।
ਲਾ ਕੋਈ ਗੱਲ ਨਹੀਂ, 32 ਦਾ ਭਾਵੇਂ 40 ਸਾਲ ਦਾ ਹੋਵੇ, ਸਾਡੀ ਕੁੜੀ ਤੇ 35 ਸਾਲਾਂ ਦੀ ਉਮਰ ਹੈ।
ਫੇਰ ਫੇਰ ਕਿੱਡੀ ਕੁ- ਹਾਂ, ਫੇਰ ਤਾਂ ਕੋਈ ਗੱਲ ਨਹੀਂ, ਫੇਰ ਤਾਂ
ਬਾ ਹਾਣੀ ਹੈ ਜੇ, ਹਾਂ
ਉਹ ਹਾਣ ਹੀ ਵਾ,
ਛੋਟਾ ਹੀ ਆ।
ਹਾਂ ਹਾਂ ਨੂੰ
ਹਾਣ ਨੂੰ ਹਾਣ ਪਿਆਰਾ।
ਸਹੀ ਗੱਲ ਆ ਮਾਂ।
ਹਾਂ ਚੱਕ ਹਾਂ,
ਹਾਂ
ਹਾਂ, ਨਾਲੇ ਆਏ ਆ ਸਵੇਰ ਨੂੰ ਅਗਲਾ ਆਏ ਨਾ ਤਾਨੇ ਮਿਹਣੇ ਜੇ ਹੁਣ ਛੋਟਾ ਭਾਲਤਾ, ਅਗਲਾ ਕਹੂ ਸਵੇਰ ਨੂੰ ਤੂੰ ਮੈਥੋਂ ਵੱਡੀ ਆ
ਹਾਂ, ਲੱਤ
ਹਾਂ
ਹਨਾ।
ਥੱਲੇ ਹੋ ਜੂ।
ਹਾਂ, ਹੁਣ ਲੱਤ ਥੱਲੇ ਹੋ ਜੂ, ਇਹੋ ਜੀ ਕੋਈ ਗੱਲ ਡਰ ਵਾਲੀ ਗੱਲ ਨਹੀਂ ਰਹਿਣੀ ਆਪਣੀ।
ਹਾਂ ਹਾਂ ਹਾਂ
ਸਹੀ ਗੱਲ ਆ, ਜੁਗ ਨੂੰ ਜੁਗ ਚੱਕਰ ਗਿਆ।
ਹਾਂ, ਦੇਖ
ਹਾਂ
ਹਾਂ,
ਜਿਹੜਾ ਕੁਛ ਹੈਗਾ ਸਾਡੇ ਘਰੇ ਉਹ ਅਸੀਂ ਆਪਦੀ ਧੀ ਤੋਂ ਲੁਕੋ ਕੇ ਨਹੀਂ ਰੱਖਦੇ। ਹਾਂ, ਸਾਰਾ ਕੁਛ
ਹਾਂ, ਜਿੰਨਾ ਸਰਿਆ ਭਾਈ ਦੇਵਾਂਗੇ।
ਉਹ
ਦੇਊਂਗੀ। ਦੇਖ ਕੁਛ ਸਮਾਨ ਸਾਡੇ ਪੁਰਾਣਾ ਪਿਆ ਦੇਖ ਹਨਾ, ਦੇਖ ਜਿਹੜਾ ਕੁੜੀ ਦਾ ਪਹਿਲਾਂ ਵਾਲਾ ਸਮਾਨ ਪਿਆ ਕੁਛ ਤਾਂ ਉਹੀ ਦੇ ਦਾਂਗੇ,
ਹਾਂ ਹਾਂ, ਉਹ ਹਾਂ
ਹਾਂਜੀ,
ਕੁਛ ਸ਼ਹਿਰੋਂ ਨਵਾਂ ਚੁਕਾ ਦਾਂਗੇ।
ਨਵਾਂ ਦੇ ਦਿਆਂਗੇ।
ਹਾਂ,
ਮਾਂ ਮੇਰੀ ਗੱਲ ਸੁਣ, ਕਿਉਂ ਕਮਲੀ ਹੋਈ ਹੈਗੀ?
ਪਤਾ
ਕਿਉਂ ਤੂੰ ਅਗਲੇ ਨੂੰ ਉੱਤੇ ਚੜਾਈ ਜਾਂਦੀ ਵੀ ਦਾਜ ਦੇਵਾਂਗੇ ਦਾਜ ਦੇਵਾਂਗੇ? ਕੱਲ ਨੂੰ ਅਗਲਾ ਜਹਾਜ਼ ਮੰਗ ਕੇ ਖੜ ਜੂ, ਕਿੱਥੋਂ ਦੇਵੇਂਗੀ ਤੂੰ?
ਨਹੀਂ ਗੱਲ ਸੁਣ ਮੇਰੀ ਕੰਜਰ ਗਏ, ਹੁਣ ਜਿਹੜਾ ਕੁਛ ਪਿਆ ਉਹਦਾ ਅਸੀਂ ਚਾਰ ਪਾਉਣਾ, ਅਸੀਂ ਕੀ ਕਰਨਾ?
ਉਹ ਭਾਈ ਜਿਹੜਾ ਸਮਾਨ ਪਿਆ ਸੀ ਉਹ ਤੋਂ ਕੀ ਕਰਨਾ ਹੈ?
ਸਮਾਨ
ਮੈਂ ਫਿਰ
ਮੈਂ ਤਾਂ ਬਾਪੂ ਐਂ ਕਹਿਣੀ ਆ ਵੀ
ਯਾਰ,
ਕਮਲੀ ਐ।
ਉਹੀ ਚੰਬਲਾਈ ਨਾ ਜਾਓ ਅਗਲੇ ਨੂੰ।
ਓਏ ਇਹ ਚ ਚਮੜਾਉਣ ਵਾਲੀ ਕੀ ਗੱਲ ਐ?
ਯਾਰ ਬੰਤੋ ਉਹਨਾਂ ਦੇ ਕਿਹੜਾ ਯਾਰ ਕੋਈ ਕੁਛ ਹੈ ਨਹੀਂਗਾ ਯਾਰ, ਉਹ ਮੰਗਦੀ ਨਹੀਂ ਕੁਛ।
ਨਹੀਂ ਜੋਰਿਆ, ਉਹ ਤਾਂ ਗੱਲ ਠੀਕ, ਪਰ ਸਾਡੇ ਕੀ ਕੰਮ ਆ ਜੋਰਿਆ ਜਿਹੜਾ ਪਿਆ।
ਤੁਸੀਂ ਤਾਂ ਊਂ
ਸਾਡੇ ਵੀ ਕੰਮ ਨਹੀਂ ਪੁੱਤ।
ਹਾਂ
ਆਪਦੀ ਖੁਸ਼ੀ ਨੂੰ ਕਿੰਨਾ ਮਰਜ਼ੀ ਦੇਈ ਜਾਓ ਯਾਰ, ਚਾਹੇ ਟਰੱਕ ਲਿਆ ਦੋ, ਮੰਗਦੀ ਨਹੀਂ ਕੁਛ ਉਹ।
ਹਾਂ ਹਾਂ, ਫਿਰ ਜਿਹੜਾ ਦਾ ਸਮਾਨ ਪਿਆ ਉਹ ਤਾਂ ਦੇਵਾਂਗੇ, ਕੋਈ ਕੁਛ ਭਾਈ ਨਵਾਂ ਚੁਕਾ ਦੇਂਗੇ ਜਿੰਨਾ ਸਰਿਆ।
ਹਾਂ,
ਜਿੰਨਾ ਤੁਸੀਂ ਦੇਣਾ ਦਿਓ ਯਾਰ, ਉਹ ਮੰਗਦੀ ਨਹੀਂ ਕੁਛ।
ਲੀੜੇ ਕੱਪੜੇ ਦਾ ਬੈੱਡ ਨਾ ਲਾਇਓ, ਲੀੜੇ ਕੱਪੜੇ ਦਾ ਬੈੱਡ ਨਾ ਲਾਇਓ, ਨਾ ਵਾਲਾ ਕੱਠ ਦਾ ਬੈੱਡ ਲਾਇਓ, ਆਪਾਂ ਤਾਂ ਚੁੰਨੀ ਚੜਾਵਾ ਕਰਾਂਗੇ।
ਉਹ ਤਾਂ ਗੱਲ ਠੀਕ ਆ ਤੇਰੀ। ਹਾਂ, ਨਾ ਤਾਂ ਅਸੀਂ ਦੇਗੇ ਨਾ ਕੁਛ ਲੈਗੇ।
ਇੱਕ ਮਿੰਟ ਬਾਬਾ, ਮੈਂ ਵੀ ਆਪਦੇ ਢਿੱਡ ਦੀ ਗੱਲ ਕਰ ਲਾਂ।
ਕਰ ਲਾ ਭਾਈ।
ਦੇਖ ਭਾਈ, ਮੈਨੂੰ ਉਮਰ ਦਾ ਕੋਈ ਨਹੀਂ, ਜੇ ਤੂੰ ਕਹਿਣਾ ਇੰਨੀ ਉਮਰ ਹੈ ਨਾ, ਕੋਈ ਮੈਨੂੰ ਡਿੱਕਾ ਨਹੀਂ। ਬਸ ਮੈਨੂੰ ਇੱਕ ਆ ਹੋਵੇ ਮੁੰਡਾ ਬੀੜੀ ਬੱਤੀ ਨਾ ਪੀਂਦਾ ਹੋਵੇ, ਜਰਦਾ ਬੀੜੀ ਨਾ ਖਾਂਦਾ। ਮੈਨੂੰ ਤਾਂ ਸੂਗ ਆਉਂਦੀ ਹੈ ਜਰਦੇ ਬੀੜੀ।
ਲੈ ਜਰਦੇ ਬੀੜੀ ਦੀ ਕਿੱਡੀ ਕੁ ਗੱਲ ਆ, ਜੇ ਖਾਂਦਾ ਪੀਂਦਾ ਹੋਊ, ਬਸ ਸਰਕਾਰੂ ਨਸ਼ਾ ਨਾ ਕੋਈ ਕਰਦਾ ਹੋਵੇ।
ਕਮਲੀ ਦੇਖ, ਵੱਡਾ ਨਸ਼ਾ ਕੋਈ ਨਹੀਂ ਕਰਦਾ ਨਾ ਛੋਟਾ ਕਰੇ, ਜ਼ਿੰਮੇਵਾਰੀ ਮੇਰੀ ਹੈ, ਠੀਕ ਹੈ
ਹਾਂ,
ਠੀਕ
ਵਾਹ, ਜਰਦੇ
ਨਾ?
ਆ।
ਬੀੜੀ ਵਾਲੇ ਮਾਂ ਉਹੀ ਥਾਂ ਥਾਂ ਲੇਬੇ ਮਾਰਦੇ ਰਹਿੰਦੇ ਨੇਗੇ, ਖਾ ਕੇ ਜਰਦਾ ਜਾ।
ਉਹ ਨਹੀਂ ਖਾਂਦਾ ਪੀਂਦਾ ਕੁਛ ਕਹੀ ਜਾਂਦਾ ਜਦੋਂ ਜੋਰਾ।
ਨਹੀਂ ਯਾਰ ਬੰਤ, ਮੇਰੀ ਗੱਲ ਸੁਣ, ਜਿਹੜੇ ਜਰਦਾ ਬੀੜੀ ਖਾਂਦੇ ਆ ਉਹ ਕਿਹੜਾ ਲੇਬੇ ਉਹਨਾਂ ਦੀ ਬਹੂਆਂ ਚੱਕਦੀਆਂ ਨੇ?
ਇਹ ਤਾਂ ਹੈ।
ਹੈਂ?
ਗੱਲ ਸੁਣ ਮੇਰੀ, ਜੇ ਮਾੜਾ ਮੋਟਾ ਨਸ਼ਾ ਪੱਤਾ ਖਾਂਦਾ ਹੋਊ, ਇੱਕ ਕਿੱਲਾ ਖਾ ਜੂ, 7 ਕਿੱਲੇ ਤਾਂ ਫਿਰ ਵੀ ਤੇਰੇ ਕੋਲ ਹੈਗੇ ਨੇ।
ਹਾਂ,
ਕਿੱਲਾ ਖਾਣ ਨੂੰ ਕਿਹੜਾ
ਉਹ ਕਿੱਲਾ ਖਾਣ
ਹਾਂ
ਕਿੱਲੇ ਖਾਂਦੇ ਆ ਭਾਈ?
ਨੂੰ ਕਾਹਦੇ ਨਾਲ ਖਾਜੂ ਹੈ, ਫਿਰ ਉਹੀ ਗੱਲ,
ਤੁਸੀਂ ਗੱਲਾਂ ਕਿਹੋ ਜਿਹੀਆਂ ਕਰਦੇ ਹੋ
ਵਾਹ,
8 ਕਿੱਲਿਆਂ ਦੀ ਆਮਦਨ ਹੈ, ਫਿਰ ਉਹੀ ਗੱਲ।
ਬਥੇਰੀ ਆ ਤੇ ਤੂੰ ਧਰ ਧਰ ਭੁੱਲੇਗੀ ਕਮਲ ਕੇ।
ਹਾਂ,
ਮਾਂ ਦੇਖ ਲੈ ਪਿਓ, ਜ਼ਮੀਨ ਤਾਂ ਪਹਿਲਾਂ ਵਾਲੇ ਨੂੰ ਵੀ ਵਧੀਆ ਆਉਂਦੀ, 5 ਕਿੱਲੇ ਆਉਂਦੀ ਝੋਟੇ ਦੇ ਸਿਰ ਵਰਗੇ। ਪਹਿਲਾਂ ਕਹਿੰਦੇ ਸੀ ਕੁਛ ਨਹੀਂ ਖਾਂਦਾ, ਕੁਛ ਨਹੀਂ ਖਾਂਦਾ, ਮਗਰੋਂ ਭੈਣ ਕਢਾਵਾ ਦਾਰੂ ਪੀ ਗਿਆ, ਸਲਾਬਾਂ 'ਚ ਕੱਢਤਾ ਸਾਰਾ ਕੁਛ।
ਉਹ ਤਾਂ ਫਿਰ ਉਹਨਾਂ ਦੇ ਲੱਛਣ ਮਾੜੇ ਹੋ ਗਏ ਮਗਰੋਂ ਭਾਈ, ਹੁਣ ਅਸੀਂ ਕੀ ਕਰਕੇ ਦੱਸ।
ਦੇਖ ਪੁੱਤ, ਮੈਥੋਂ ਨੀ ਕੋਰਟ ਕਚਹਿਰੀਆਂ ਚ ਜਾਇਆ ਜਾਂਦਾ, ਦੇਖ ਮੈਂ ਤਾਂ ਆਹ ਥੱਕ ਗਈ,
ਹਾਂ, ਹੋਰ
ਭਾਈ? ਤੁਸੀਂ
ਨੱਕੋ ਨੱਕ ਹਾਰ ਗਈ ਪੁੱਤ ਮੈਂ ਤਾਂ। ਮੈਂ
ਕੁੜੀ ਤਾਂ ਤੋਰੋ ਭਾਈ, ਤੁਸੀਂ ਤਾਂ ਕੋਰਟ ਕਚਹਿਰੀਆਂ ਪਹਿਲੀ ਬਾਗੇ।
ਨਹੀਂ ਗੱਲ ਆਏ ਨਹੀਂ ਕਹਿੰਦੀ ਮਾਂ, ਪਹਿਲਾਂ ਦੀ ਗੱਲ
ਉਹ ਪਹਿਲਾਂ ਦੀ ਗੱਲ ਕਰਦੀ ਆ ਤਾਂ ਜੋਰਿਆ।
ਪਹਿਲਾਂ ਚੱਲ ਮਾੜਾ ਮਾੜਾ ਹੋ ਗਿਆ, ਚੱਲ
ਕਰਦੀ ਆ,
ਹੋਰ ਹਾਂ
ਕੋਈ ਗੱਲ ਨਹੀਂ, ਮਾੜਾ ਚੱਕਰ ਗਾਹਾਂ ਹਨਾ।
ਆਹੀ ਗੱਲ ਕਹਿਨੀ ਆ ਕਿ ਮੁੰਡਾ ਹੁਣ ਦੇਖ ਜੋ ਕੁਛ ਕਰਨਾ ਦੇਖ, ਅਸੀਂ ਤਾਂ ਦੇਖ ਅਗਲੇ ਨੂੰ ਜਾਣਦੇ ਨਹੀਂ, ਪੁੱਛਦੇ ਨਹੀਂ,
ਚੱਲ
ਹਾਂ,
ਤੁਸੀਂ ਜਾਣਦੇ ਹੋ। ਮੈਂ
ਜਾਣਦਾ ਤਾਂ ਭਾਈ ਕੋਈ ਕਿਸੇ ਨੂੰ ਨਹੀਂ ਹੁੰਦਾ, ਤਾਂ ਸੰਜੋਗ ਮਿਲੇ ਹੁੰਦੇ ਆ।
ਸੰਜੋਗ ਵਿੱਚ
ਇਹ ਤਾਂ ਗੱਲ ਠੀਕ ਆ ਤੇਰੀ ਜੋਰਿਆ।
ਹਾਂ
ਆਏਂ ਕਹਿਨੀ ਆ ਮੈਂ ਕਿ ਦੇਖ ਜੇ ਕੁਛ ਕਰਨਾ ਦੇਖ ਤੂੰ ਕਰਦਾ, ਸਾਡੇ ਹੱਥ ਪੱਲੇ ਕੁਛ ਨਹੀਂ।
ਹਾਂ,
ਮੈਂ ਤੈਨੂੰ ਆਈਂ ਕਹਿਨੀ ਆ ਕਿ ਹਲੇ ਵੀ ਪੜਤਾਲ ਪੜਤੂਲ ਕਰ ਲੋ ਸਮਾਰ ਕੇ।
ਵਾਹ
ਹਾਂ
ਉਹ ਕੋਈ ਨਹੀਂ, ਕਰ ਲਾਂਗੇ ਪੁੱਛ ਦੱਸ, ਹਜੇ ਕਿ ਐਡੀ ਛੇਤੀ ਆਪਾਂ ਨੂੰ ਕਾਹਲ ਹੈ।
ਵਾਹ ਵਾਹ,
ਹਾਂ, ਉਹ ਕੋਈ
ਹਾਂ,
ਜੋਰਿਆ ਮਾਂ ਮੇਰੀ ਪਹਿਲਾਂ ਮੇਰੇ ਫਿਕਰਾਂ 'ਚ ਅੰਨੀ ਹੋਈ ਬੈਠੀ ਹੈਗੀ,
ਗੱਲ ਨਹੀਂ,
ਹੋਰ
ਹੈਂ, ਨਿਗਾਹ
ਹਾਂ,
ਕੋਈ ਗੱਲ ਨਹੀਂ, ਕੋਈ ਗੱਲ।
ਇਹਦੀ ਹੋ ਗਈ ਫਿਕਰਾਂ 'ਚ, ਕਿਤੇ ਉਹੀ ਨਾ ਫਿਰ ਅਟੈਕ ਹੋ ਕੇ ਮਰ ਜੇ।
ਇਹਦਾ ਦਿਨ ਰਾਤ ਫਿਕਰ ਕਰੀ ਜਾਂਦੀ ਹੈ ਜੋਰਿਆ ਇਹਦਾ ਵੀ ਕੁੜੀ ਘਰੇ ਬੈਠੀ ਹੈ।
ਫਿਕਰ ਤਾਂ ਯਾਰ ਹੁੰਦੀ ਆ ਯਾਰ, ਮਾਂ ਪਿਓ ਨੂੰ ਤਾਂ ਹੁੰਦੀ ਆ ਫਿਕਰ ਆਪਦੀ
ਹੋਰ
ਅਸੀਂ ਕਿੱਥੇ ਲੈ ਕੇ ਜਾਣਾ ਪੁੱਤ, ਇਹਨਾਂ ਦਾ ਸਭ ਕੁਛ ਆਹ ਦੇਖ
ਧੀ ਧਿਆਣੀ ਦੀ।
ਹਾਂ
ਲਾ, ਦੋ ਕੋਠੜੀਆਂ ਪਾਈਆਂ। ਅਸੀਂ ਤਾਂ ਪਹਿਲਾਂ ਆਏ ਸੀ ਚੱਲ ਘਰ ਜਮਾਈ ਰੱਖ ਲਾਂਗੇ। ਮੈਂ ਹੁਣ ਆਈ, ਮੇਰਾ ਤਾਂ ਇਹੀ ਫੈਸਲਾ ਕਿ ਆਪਾਂ ਘਰ ਜਮਾਈ ਵੀ ਨਹੀਂ ਰੱਖਦੇ।
ਹਾਂ,
ਅਸੀਂ ਤਾਂ ਐਂ ਕਹਿੰਦੀਆਂ ਕਿ ਚੱਲ ਜਾ ਕੇ ਆਪਦੀ ਕੁੜੀ ਅਗਲੀ ਜਾ ਕੇ ਘਰ ਬਸਾਵੇ।
ਆਪਦੇ ਘਰੇ ਰਹੇ। ਹਾਂ
ਹਾਂ,
ਆਪਦਾ ਧੀ ਧਿਆਣਾ ਘਰੇ ਹੀ ਸੁਖੀ ਰਹਿੰਦਾ।
ਮੈਂ ਕਹਿੰਨੀ ਆ ਹਾਲੇ ਤੱਕ ਮੈਂ ਤੁਰੀ ਫਿਰਦੀ, ਜਿਵੇਂ ਮੈਂ ਤੁਰੀ ਫਿਰਦੀ ਆ, ਬਸ ਜਦੋਂ ਮੈਂ ਜਾਵਾਂ ਮੰਜੇ ਤੇ ਬਹਿ ਗਈ, ਮੈਂ ਕਹਿੰਨੀ ਆ ਉਦੋਂ ਰੋਟੀ ਜੋਗੇ ਕਰ ਦੇਣ ਸਾਨੂੰ,
ਹਾਂ, ਉਹ ਰੋਟੀ ਤਾਂ ਹੁਣ
ਚਲ ਕੋਈ ਗੱਲ
ਰੋਟੀ ਦੇ ਦੇਣ ਸਾਨੂੰ।
ਦੇਣਗੀ ਲੈ, ਹਾਂ ਫਿਰ
ਹਾਂ
ਰੋਟੀ ਦੀ ਕਿੱਡੀ ਗੱਲ ਆ ਯਾਰ ਬੰਤ ਯਾਰ,
ਉਹੀ ਗੱਲ। ਹਾਂ,
ਹਾਂ
ਪਿਓ ਚੰਗੀ ਤਰ੍ਹਾਂ ਠੋਕਰ ਲਈ ਮੁੰਡੇ ਨੂੰ ਹੁਣ, ਕਿਤੇ ਪਹਿਲਾਂ ਵਾਲੇ ਵਾਂਗੂ ਹੋਵੇ।
ਨਾ ਨਾ, ਕੋਈ ਨੀ, ਮੈਂ ਪੂਰਾ ਠੋਕਰ ਕੇ ਗੱਲ ਕਰਕੇ ਆਉਂਗਾ, ਇਹੋ ਜੀ ਕੀ ਗੱਲ ਹੈ।
ਹਾਂ ਜੋਰਿਆ, ਪਹਿਲਾਂ ਵਾਲੇ ਵਿਚੋਲੇ ਦੇ ਹੁਣ ਤੱਕ ਮੈਂ ਧੀਆਂ ਪੁੱਤ ਪਿੱਟਦੀਆਂ, ਝੋਲੀਆਂ ਅੱਡਦੀਆਂ ਪਹਿਲਾਂ ਵਾਲੇ ਵਿਚੋਲੇ ਨੂੰ, ਦੇਖੀ ਕਿਤੇ ਤੇਰੀਆਂ ਝੋਲੀਆਂ ਨਾ ਅੱਡਣੀਆਂ ਪੈ ਜਾਣ ਮੈਨੂੰ।
ਆਪਾਂ ਮਾੜਾ ਕੰਮ ਕਰਦੇ ਨੀ ਝੋਲੀਆਂ ਅੱਡਣ ਵਾਲਾ।
ਉਹ ਨਹੀਂ ਨਹੀਂ, ਇਹ ਤਾਂ ਖਰ ਮੈਂ ਸੁਣਿਆ ਸਹੀ ਰਿਸ਼ਤੇ ਕਰਾਉਂਦਾ, ਕਈ ਰਿਸ਼ਤੇ ਕਰਾਏ ਨੇ।
ਹਾਂ
ਆ ਪਿਆ ਬੈਗ 'ਚ ਚੈੱਕ ਕਰ ਲੈ ਕੰਟੈਕਟ ਨੰਬਰ ਸਾਰਿਆਂ ਦੇ ਜਿੰਨਿਆਂ ਦੇ ਹੈਗੇ, ਜਿੰਨੇ ਰਿਸ਼ਤੇ ਕਰਾਏ ਆ।
ਨਹੀਂ ਆਏ ਤਾਂ ਯਕੀਨ ਆ ਜੋਰਿਆ ਤੇਰੇ ਤੇ, ਤਾਂ ਹੀ ਫਿਰ ਉਹੀ।
ਹਾਂ,
ਜੇ ਕੋਈ ਇੱਕ ਵੀ ਫੋਨ ਲਾ ਕੇ ਮੈਨੂੰ ਕਹਿ ਦੇ ਵੀ ਤੂੰ ਮਾੜਾ ਕਰਾਇਆ, ਸਾਡੀ ਕੁੜੀ ਨਹੀਂ ਬਸੀ, ਤਾਂ ਮੈਂ ਨੀਵੇਂ ਥਾਂ ਬੈਠੂੰਗਾ।
ਠੀਕ ਹੈ। ਨਹੀਂ ਗੱਲ ਠੀਕ ਆ ਫਿਰ ਤੇਰੀ।
ਬਸ ਠੀਕ ਆ ਪੁੱਤ, ਤੇਰੇ ਤੇ ਯਕੀਨ ਆ ਮੈਨੂੰ ਤਾਂ ਬਸ। ਹਾਂ
ਹਾਂ,
ਕੋਈ ਗੱਲ ਨਹੀਂ, ਜੇ ਤੁਹਾਡੇ ਤੁਸੀਂ ਇੰਨਾ ਯਕੀਨ ਮੇਰੇ ਤੇ ਕਰਿਆ, ਆਪਾਂ ਮਾੜਾ ਵੀ ਨਹੀਂ ਲੱਭਦੇ।
ਹਾਂ ਬਸ ਠੀਕ ਆ।
ਨਹੀਂ ਠੀਕ ਹੈ। ਹਾਂ
ਹਾਂ,
ਚੱਲ ਪਿਓ, ਇਹਦੀ ਵੀ ਮੈਂ ਇੱਜ਼ਤ ਰੱਖਦੀ ਆ ਘਰੇ ਆਏ ਦੀ, ਠੀਕ ਆ?
ਹਾਂ,
ਮੁੰਡਾ ਜਿਹੋ ਜਿਹਾ ਮਰਜ਼ੀ ਹੋਵੇ, ਇਹ ਕਹਿੰਦਾ ਨਸ਼ਾ ਪੱਤਾ ਨਹੀਂ ਕਰਦਾ, ਸਾਊ ਹੈ ਮੁੰਡਾ, ਚੁੱਪ ਕਰਕੇ ਹਾਂ ਕਰਿਆ, ਮੇਰੀ ਤੈਨੂੰ ਹਾਂ ਗੀ।
ਬਸ ਠੀਕ ਹੈ।
ਹਾਂ
ਚੱਲ ਜਾਵਾਂ ਮੈਂ।
ਜਦੋਂ ਉਹ ਫਸਲ ਵੱਢਦੇ ਆ ਨਾ,
ਹਾਂ।
ਅੱਛਾ,
ਭੈਣ ਚੋ ਲਾਉਣ ਨੂੰ ਥਾਂ ਨਹੀਂ ਹੁੰਦਾ ਘਰੇ।
ਸਹੀ ਗੱਲ ਆ, ਫਿਰ 8 ਕਿੱਲਿਆਂ ਦੀ ਫਸਲ ਕੀ ਥੋੜੀ ਹੁੰਦੀ ਹੈ।
ਲੈ
ਹਾਂ, ਮੰਡੀ ਜਾਮ ਕਾ ਹੋ ਜਾਂਦੀ ਇੱਕ ਟਾਈਮ।
ਹਾਂ ਸੁੱਖ ਨਾਲ ਵਧੀਆ ਫਿਰ ਤਾਂ।
ਹਾਂ ਹਾਂ,
ਬੂ ਮੈਂ ਮਰ ਜਾ, ਇੰਨੇ ਤਕੜੇ ਨੇ।
ਵਧੀਆ, ਰੱਬ ਦੀ ਮਿਹਰ ਨਾਲ।
ਲਾਹੌਰ ਹੁਣ
ਤਕੜੇ ਬੜੇ ਤਕੜੇ ਆਖਿਆ
ਵਾਹ,
ਲੈ ਮੈਂ ਤਾਂ ਪਿਓ ਰਾਜ ਕਰੂੰਗੀ ਆਪਦੇ ਘਰੇ।
ਤੂੰ।
ਚੰਗੀ ਹੈ, ਕਹਿੰਦਾ ਕਿ ਭਾਈ ਗੱਡੀ ਹੈ ਕੋਲੇ।
ਮੈਂ ਤਾਂ ਕਦੇ ਖਾ ਸੁਪਨੇ 'ਚ ਵੀ ਨੀ ਸੋਚਿਆ ਮੇਰੀ ਧੀ ਦੇ ਇੰਨੇ ਚੰਗੇ ਲੇਖ ਲਿਖੇ ਜਾਣਗੇ।
ਲਾਹੌਰ ਹੁਣ।
ਉਹ ਤਾਂ ਤੁਸੀਂ ਸ਼ੁਕਰ ਮਨਾਓ, ਆਪਣੇ ਕੋਲੇ ਆ ਗਈ ਗੱਲ ਉਹ।
ਅੱਛਾ,
ਹਾਂ
ਹਾਂ, ਬੰਦਾ ਵਧੀਆ।
ਬਸ ਇਹਦੇ ਸੰਜੋਗ ਲਿਖੇ ਸੀ।
ਹਾਂ, ਖਾਣ ਪੀਣ ਨੂੰ ਵਧੀਆ ਬੰਦਾ, ਮੰਨ ਲਾ ਵੀ ਉਹ।
ਹਾਂ,
ਆ ਸੋਨੇ ਦੀ ਚੈਨ ਲੱਗਦੀ ਹੈ ਹਨਾ ਪਤਾ।
ਇਹ ਭਾਈ ਸੋਨੇ ਚਾਂਦੀ ਦੀ ਦੋ ਟਾਈਪ ਦੀ ਆ, ਇਹ
ਅੱਛਾ,
ਅੱਛਾ
ਮੈਨੂੰ ਪਾਈ ਹੋਈ ਆ ਉਹਨਾਂ ਨੇ, ਉਹ ਵਿਚੋਲੇ ਨੇ ਪਾਈ।
ਇਹ ਵਿਚੋਲ ਪੁਣੇ ਚ ਪਾਈ ਆ ਕਿਸੇ
ਹਾਂ,
ਕੋਈ ਨੀ ਕੋਈ ਨੀ, ਇੱਕ ਮੈਂ ਕਰਾ ਦੂੰ, ਬਸ ਮੇਰੀ ਧੀ ਸੌਖੀ ਹੋਵੇ।
ਨੇ।
ਕੋਈ ਗੱਲ ਨੀ,
ਹਾਂ,
ਲੈ ਨੀ ਮਾਂ, ਹੈ ਨੀ ਗੱਲ ਸੁਣ ਮੇਰੀ ਮਾਂ, ਇਹਨੂੰ ਤਾਂ ਚੈਨਾ ਪਾਉਂਦੇ ਨੇ, ਵਧੀਆ ਰਿਸ਼ਤੇ ਹੀ ਕਰਾਉਂਦਾ ਹੋਊਗਾ।
ਪੈਸੇ ਟਕੇ ਦੀ ਕੋਈ ਗੱਲ ਨੀ। ਹਾਂ ਹਾਂ ਤੇ ਹੋਰ
ਲਾਹੌਰ ਹੁਣ
ਚੁੱਪ ਕਰਕੇ ਹਾਂ ਕਰ ਦੋ।
ਤੇ ਹਾਂ ਹੀ ਆ ਪੁੱਤ, ਸਾਡੀ ਤਾਂ ਹਾਂ ਗੀ। ਹਾਂ
ਬਸ ਫਿਰ ਕੀ ਰਹਿ ਗਿਆ ਮਗਰ ਬੰਤ ਯਾਰ,
ਮੈਂ ਜਾਵਾਂ ਫਿਰ।
ਹੁਣ ਗੱਲ ਸੁਣ ਮੇਰੀ
ਹਾਂ,
ਗੱਲ ਬਣੀ ਪਈ ਆ। ਬਸ ਫਿਰ
ਕੁੜਗੇ, ਚਾਹ ਧਰ ਲੈ ਜਾ ਕੇ। ਤੇਰਾ ਬਾਪੂ, ਮੈਂ ਤੈਨੂੰ ਕਿਹਾ ਸੀ ਚਾਹ ਧਰ ਲੈ, ਚਾਹ ਪੀ ਗਿਆ।
ਚਾਹ ਮੈਂ ਕਾਹਦੇ ਨਾਲ ਧਰ ਲਾਂ, ਦੁੱਧ ਤਾਂ ਬਿੱਲੀ ਡੋਲ ਗਈ ਸਾਰਾ।
ਉਹ ਬਸ ਚਾਹ ਨੂੰ ਕੀ ਹੈ।
ਗੱਲ ਸੁਣ ਫਿਰ ਮੇਰੀ, ਨਾਲ ਤਾਂ ਸ਼ਹਿਰੋਂ ਆਉਂਦਾ ਹੋਇਆ ਦੁੱਧ ਲਿਆਈ ਅੱਧਾ ਕਿਲੋ।
ਹਾਂ, ਅੱਛਾ, ਕੋਈ ਨਹੀਂ,
ਹਾਂ ਜਾ ਕੇ ਨਾਲੇ ਤੂੰ ਜਾ ਕੇ ਹੁਣ ਤੁਸੀਂ ਕਹਿਣਾ ਇਹਨੇ ਪਤਾ ਕਰਿਆ।
ਚਲ ਮੈਂ ਜਾਣਾ ਫਿਰ, ਦੇਖ ਇਹਨੇ ਵੀ ਗਾਂਹ ਜਾਣਾ ਫਿਰ।
ਚੱਲ ਫਿਰ ਯਾਰ ਬੰਤ ਲਵੇ ਕਰੀ ਬਾਟ ਕਈ।
ਬਸ ਬਾਹਲਾ ਟਾਈਮ ਨਹੀਂ ਲਾਉਣਾ, ਝੱਟ ਮੰਗਣੀ ਪੱਟ ਵਿਆਹ ਕਰ ਦੇ।
ਬਸ ਠੀਕ ਹੈ।
ਹਾਂ ਬਸ ਬਾਪੂ, ਸ਼ਰੀਕਾਂ ਦੇ ਕਾਲਜੇ ਮੱਚ ਜਾਣ, ਸ਼ਰੀਕਾਂ ਦੇ
ਬਸ ਝੱਟ ਮੰਗਣੀ ਫੱਟ ਵਿਆਹੀ ਹੋ,
ਨਾ ਨਾ, ਕੋਈ ਗੱਲ ਨਹੀਂ,
ਕਾਲਜੇ।
ਹਾਂ
ਝੱਟ
ਮੈਂ ਜਾ ਦੇਖ ਕੇ
ਜਿਹੜਾ
ਮੰਗਣੀ ਫੱਟ ਵਿਆਹੀ ਹੋਊ
ਆਉਣਾ।
ਲੋਕ ਕਹਿੰਦੇ ਆ, ਜਿਹੜਾ ਲੋਕ ਕਹਿੰਦਾ ਪੁੱਤ ਮੇਰੀ ਧੀ ਚ ਨੁਕਸ ਆ, ਮੇਰੀ ਤੂੰ 1 ਰੁਪਈਆ ਸੋਨੇ ਦਾ ਰੁਪਈਆ ਦੇਖ, ਕੋਈ ਨੁਕਸ
ਯਾਰ।
ਉਹ ਕੋਈ ਗੱਲ ਨਹੀਂ ਯਾਰ,
ਨਹੀਂ। ਮੈਂ ਕਹਿੰਦੀ ਆ ਬਸ ਮੇਰੀ ਧੀ ਦਾ ਬਣ ਜੇ।
ਕੋਈ
ਉਹ ਬਣ ਜੂਗਾ,
ਹਾਂ
ਗੱਲ ਨਹੀਂ, ਕੋਈ ਗੱਲ ਨਹੀਂ ਜੀ, ਮਨ ਹਲਕਾ ਨਾ ਕਰੋ, ਟੈਨਸ਼ਨ ਨਾ ਲਓ, ਰੱਬ ਆਪੇ ਕਰਦਾ ਜੋ ਕਰਦਾ।
ਬਣ ਜੂਗਾ। ਹੋਰ ਹਾਂ ਹਾਂ,
ਬਲੱਡ ਘੱਟ ਜਾਂਦਾ ਪੁੱਤ, ਦਵਾਈਆਂ ਚੱਲਦੀਆਂ।
ਹਾਂ, ਬਲੱਡ ਤਾਂ ਕੋਈ ਗੱਲ ਨਹੀਂ ਭਾਈ, ਐ ਨਾ ਤੁਸੀਂ
ਕੋਈ ਨਹੀਂ ਕੋਈ ਨਹੀਂ,
ਹਾਂ
ਦਿੱਕਤ ਲਿਆ ਕਰੋ, ਇੰਨੀ ਟੈਨਸ਼ਨ ਨਾ ਲਿਆ ਕਰੋ।
ਇਹ ਬਾਹਲਾ ਫਿਕਰ ਕਰਦੀ ਆ ਜੋਰਿਆ।
ਹੋਰ ਫਿਕਰ ਹੁੰਦੀ ਹੀ ਆ ਯਾਰ।
ਲਾਏ ਮਾਂ, ਮੇਰੇ ਤਾਂ ਭਾਗ ਖੁੱਲ ਗਏ, ਸੁੱਤੀਆਂ ਕਲਾਂ ਜਾਗ ਗਈਆਂ ਆਪਣੀਆਂ ਤਾਂ।
ਹੋਰ।
ਤਾਂ ਹੀ ਕਹਿੰਦੀ ਆ ਵੀ ਮੈਂ ਤਾਂ ਹੁਣ ਤੈਨੂੰ ਆਈ ਕਹਿੰਦੀ, ਇੱਕ ਗੱਲ ਸੁਣ ਲੈ ਮੇਰੀ, ਜਾ ਕੇ ਹੁਣ ਅਗਲੇ ਦਾ ਨਾਂ ਕੱਢਦੀ।
ਹਾਂ ਵਾਹ, ਹਾਂ ਲੈ ਮਾਂ, ਤੈਨੂੰ ਪਤਾ ਮੈਂ ਤਾਂ ਇੱਜ਼ਤਦਾਰ ਘਰ ਦੀ ਧੀ ਆ, ਮੈਂ ਤਾਂ ਕਿਤੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਦੀ।
ਉਹ ਜਾ ਕੇ ਕੰਮ ਅਗਲਾ ਐ ਫਟੋ ਫਟ ਨਿਬੇੜਦਾ ਕਰੀ, ਅਗਲਾ ਐ ਕਹੇ ਕਿ ਹਾਂ ਮਰੂਤੀ ਦੀ ਕੁੜੀ ਨੇ ਤਾਂ ਕੰਮ ਘਰ ਜਾ ਕੇ ਸਾਰਾ ਘਰ ਸਾਂਭ ਲਿਆ।
ਹਾਂ ਹਾਂ ਮਾਂ, ਦੇਖ ਕੰਮ ਨੂੰ ਤਾਂ ਮਾਵਾਂ ਤਾਂ ਨੇਰੀਆਂ, ਕੀ ਆਟਾ ਕੋਟਾ ਕੀ ਕੱਪੜੇ, ਮੈਂ ਤਾਂ ਮਸ਼ੀਨ ਬਣ ਜਾਂਦੀ ਹੁੰਦੀ ਆ।
ਹਾਂ ਬਸ ਹਾਂ
ਦੇਖੀ ਮਾਂ ਹੁਣ ਕਿਵੇਂ ਮੇਰੇ ਚਾਚੇ ਤਾਇਆਂ ਦੇ ਸ਼ਰੀਕਾਂ ਦੇ ਸਾਡਿਆਂ ਦੇ ਕਾਲਜੇ ਫੂਕਣਗੇ, ਜਿਹੜੇ ਕਹਿੰਦੇ ਤੇ ਨਾ ਵੀ ਇਹ ਤਾਂ ਇੱਥੇ ਹੀ ਬੈਠੀ ਰਹੂਗੀ ਪੇਕਿਆਂ ਦੇ ਬਾਹਰ ਚ।
ਹਾਂ ਬਾਹਲਾ ਰੌਲਾ ਨਾ ਪਾਈ।
ਹਾਂ ਨਾ ਨਾ ਨਾ, ਕਿਸੇ ਕੋਲੇ ਭਾਫ ਨਾ ਕੱਢੀ।
ਤਾਂ ਹੀ ਤਾਂ ਕਹਿੰਦੀ ਜੇ ਬਾਹਲਾ ਆਪਾਂ ਰੌਲਾ ਪਾਵਾਂਗੇ ਨਾ, ਫੇਰ ਗੱਲ ਗਾਹਾਂ ਕੀ ਕਹਿੰਦੇ ਹੁੰਦੇ ਆ, ਕੰਮ ਪੂਰ ਨਹੀਂ ਚੜਦਾ।
ਹਾਂ
ਹਾਂ ਬਸ ਜਿਹੜਾ ਕਰਨਾ ਅੰਦਰ ਵੜ ਕੇ ਕਰਨਾ। ਹਾਂ ਚੱਲ ਚੰਗਾ, ਮੈਨੂੰ ਉਠਾ ਮਾੜਾ ਜਾ, ਲੈ ਮੈਂ ਪਾਣੀ ਸੂਤਦਾ।
ਹਾਂ।
ਹਾਂ।
ਨਾਲੇ ਕੱਪੜਾ ਲੀੜਾ ਪ੍ਰੈਸ ਕਰ ਲਾ ਤੂੰ।
ਨਾਲੇ ਮੈਂ ਆਏ ਕੀਤਾ ਹੀ ਆ ਮਾਂ, ਮੈਂ ਕਿਹਨੂੰ ਦਿਖਾਉਣੇ ਨੇ ਕੱਪੜੇ ਲੀੜੇ ਪ੍ਰੈਸ ਕਰਕੇ।
ਛੱਡ ਦੇ ਬਸ, ਛੱਡ ਦੇ।
ਲੈ ਡਿੱਗਣੇ ਜੀ ਧਿਆਨ ਨਾਲ, ਚੰਗਾ।
ਬਸ ਛੱਡ ਦੇ। ਬੈਠੀ ਤੇ ਤਾਂ ਜਮਾ ਢੂਹੀ ਜੁੜ ਜਾਂਦੀ ਐ ਨਪੁੱਤਿਆਂ ਦੀ। ਆਏ ਹਾਏ।
ਪਾਲਿਆ ਰੋਗੀ ਵਾਲੇ ਨਿਕਲਦੇ ਆ ਲੱਤਾਂ ਚੋਂ ਯਾਰ ਆਏ।
ਲੱਤਾਂ ਚੋਂ?
ਹੋਰ।
ਤੂੰ ਨਸ਼ਾ ਪੱਤਾ ਬਾਹਲਾ ਕਰਦਾ ਸੀ ਆਪਾ।
ਹਾਂ, ਘਟਾਏ ਕਰਕੇ ਹੋ ਗਏ।
ਤੇ ਹੁਣ ਤੂੰ ਘਟਾਉਣ ਨੂੰ ਫਿਰਦਾ, ਘਟਦੀ ਨਹੀਂ, ਇਹ ਨਹੀਂ ਛੁੱਟਦੀ ਹੁਣ।
ਨਾ ਨਾ, ਛੁੱਟ ਜੂ, ਛੁੱਟਣ ਨੂੰ ਕੀ ਆ।
ਨਾ ਨਾ, ਮੁਸ਼ਕਲ ਹੈ।
ਅੱਛਾ।
ਨਾ।
ਕਈ ਬੰਦੇ ਛੱਡ ਗਏ ਯਾਰ।
ਜਾਂ ਤਾਂ ਐਂ ਕਰ ਫਿਰ।
ਹਾਂ।
ਹੋਰੂ ਛੱਡ ਜਾਏਗਾ।
ਕਿਵੇਂ ਹੋਏ?
ਜਿਵੇਂ ਦੋ ਚਮਚੇ ਖਾਂਦਾ ਸੀ ਪਹਿਲਾਂ।
ਹਾਂ।
ਫੋਨ ਕਿਹਦਾ?
ਟੈਲੀਫੋਨ ਤੇਰੀ ਮਾਸੀ ਕਹਿੰਦੇ ਲਾਇਆ ਹੋਵੇ।
ਦੇਖਦੇ ਹਾਂ। ਹੈਲੋ। ਨਾ, ਮੈਂ ਤਾਂ ਪਾਲਾ ਬੋਲਦਾ। ਠੀਕ ਆ, ਵਧੀਆ। ਕਿਹੜਾ ਬੋਲਦਾ ਹੈ? ਤੇ ਮੇਰੇ ਨਾਲ ਕਰ ਲੈ ਜਿਹੜੀ ਕਰਨੀ ਹੈ ਗੱਲ, ਭਾਪੇ ਨਾਲ ਕੀ ਕਰਨੀ ਹੈ?
ਕੌਣ ਆ?
ਜੋਰ ਹੈ।
ਅੱਛਾ, ਲੈ ਲੈ ਲੈ, ਕਰਾਈ ਕਰਾਈ ਕਰਾਈ, ਕੰਮ ਹੋਊ ਕੋਈ ਲਾ ਜ਼ਰੂਰ।
ਅੱਛਾ ਲੈ ਤੂੰ ਕਰ ਲੈ ਭੈਣ ਦਾ ਕੰਮ ਹੈ ਭੈਣ ਦੀ।
ਹਾਂ ਗੋਰੇ,
ਗੱਲ ਕਰਾ ਜੇ। ਉਹ ਕਿਵੇਂ ਚੰਦ ਬਾਈ?
ਵਧੀਆ ਵਧੀਆ, ਕੀ ਹਾਲ ਚਾਲ ਆ?
ਠੀਕ ਆ ਠੀਕ ਆ, ਘਰੀ ਆ?
ਕਰੀ ਆ।
ਚੱਲ ਮੈਂ ਆਉਣਾਗਾ, ਮਾੜਾ ਜ਼ਰੂਰੀ ਕੰਮ ਆ ਤੇ ਮੇਰੇ ਨਾਲ ਆਈ ਜਾਂਦੇ ਆ, ਚੰਗਾ ਕੁੜੀ ਵਾਲੇ।
ਅੱਛਾ, ਤੇਰਾ ਭਲਾ, ਵਧਾਈਆਂ ਹੋਣ, ਵਧਾਈਆਂ ਬਾਈ, ਵਧਾਈ ਹੋਵੇ, ਵਧਾਈ।
ਕਾਹਦੀਆਂ ਵਧਾਈਆਂ?